ਸਤਿ ਸ਼੍ਰੀ ਅਕਾਲ ਜੀ, ਲੋਕਾਂ ਦਾ spokesman ਪ੍ਰੋਗਰਾਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਰੋਬੀਆ ਧੰਜਲ ਤੁਹਾਡੇ ਨਾਲ ਤੇ ਤੁਸੀਂ ਦੇਖ ਰਹੇ ਹੋ Rozana Spokesman TV। ਅੱਜ ਦੇ ਇਸ ਖਾਸ ਮੁੱਦੇ ਦੇ ਵਿੱਚ ਅੱਜ ਦਾ ਇਹ ਮੁੱਦਾ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਪਤੀ ਪਤਨੀ ਦੇ ਰਿਸ਼ਤਿਆਂ ਨੂੰ ਲੈ ਕੇ ਰੱਖਿਆ ਗਿਆ ਹੈ ਮੁੱਦਾ। ਪਤੀ ਪਤਨੀ ਦੇ ਰਿਸ਼ਤਿਆਂ ਦੇ ਵਿੱਚ ਆਖਰ ਦੂਰੀਆਂ ਕਿਉਂ ਨੇ? ਇਹ ਦੂਰੀਆਂ ਪਿੱਛੇ ਕਾਰਨ ਕੀ ਹੈ? ਸਮੇਂ ਦੀ ਘਾਟ, ਬੇਵਫਾਈ ਜਾਂ ਐਕਸਟਰਾ ਜਿਹੜੇ ਅਫੇਅਰ ਚੱਲਦੇ ਨੇ ਉਹ ਕਾਰਨ ਹੈ। ਇਹ ਹੈ ਅੱਜ ਦਾ ਮੁੱਦਾ। ਅੱਜ ਦੇ ਇਸ ਮੁੱਦੇ ਦੀ ਸ਼ੁਰੂਆਤ ਤੋਂ ਪਹਿਲਾਂ ਰਿਪੋਰਟ ਦੇਖ ਲੈਂਦੇ ਹਾਂ। ਰਿਸ਼ਤੇ ਵਿੱਚ ਪਿਆਰ ਜਿੰਨਾ ਜ਼ਰੂਰੀ ਹੁੰਦਾ ਹੈ, ਇੱਕ ਦੂਸਰੇ ਵਿੱਚ ਭਰੋਸਾ, ਵਿਸ਼ਵਾਸ ਹੋਣਾ ਵੀ ਓਨਾ ਜ਼ਰੂਰੀ ਹੁੰਦਾ ਹੈ। ਵਿਸ਼ਵਾਸ ਕਿਸੇ ਵੀ ਮਜ਼ਬੂਤ ਅਤੇ ਸਿਹਤਮੰਦ ਰਿਸ਼ਤੇ ਦੀ ਨੀਂਹ ਬਣਾਉਂਦਾ ਹੈ। ਸ਼ੱਕ ਅਤੇ ਸੰਦੇਹ ਉਸ ਬੁਨਿਆਦ ਨੂੰ ਜਲਦੀ ਹੀ ਖੋਰਾ ਲਗਾ ਸਕਦੇ ਹਨ, ਇੱਕ ਰਿਸ਼ਤੇ ਨੂੰ ਹਿੱਲਣ ਵਾਲੀ ਜ਼ਮੀਨ ਉੱਤੇ ਛੱਡ ਦਿੰਦੇ ਹਨ। ਅਜਿਹੇ ਹੀ ਚਾਰ ਮਾਮਲੇ ਸਾਹਮਣੇ ਆਏ ਨੇ ਜਿਨ੍ਹਾਂ ਨੇ ਹਰ ਕਿਸੇ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਪਹਿਲਾ ਮਾਮਲਾ ਗ੍ਰੇਟਰ ਨੋਇਡਾ ਦੇ ਸਿਰਸਾ ਅਧੀਨ ਆਉਂਦੇ ਪਿੰਡ ਕਾਸਾਨਾ ਤੋਂ ਸਾਹਮਣੇ ਆਇਆ। ਇੱਥੇ ਇੱਕ ਵਿਆਹੁਤਾ ਨੂੰ ਜਿੰਦਾ ਸਾੜ ਦਿੱਤਾ ਗਿਆ। ਇਹ ਇਲਜ਼ਾਮ ਸਹੁਰੇ ਪਰਿਵਾਰ ਉੱਤੇ ਲੱਗੇ ਨੇ। ਇਲਜ਼ਾਮ ਹੈ ਕਿ ਸਹੁਰਿਆਂ ਨੇ ਦਾਜ ਦੀ ਮੰਗ ਪੂਰੀ ਨਾ ਹੋਣ ਉੱਤੇ ਨੂੰਹ ਨੂੰ ਜਿੰਦਾ ਸਾੜ ਦਿੱਤਾ। ਮ੍ਰਿਤਕਾ ਕੰਚਨ ਦੇ ਪਰਿਵਾਰ ਦੇ ਮੁਤਾਬਕ ਉਹਨਾਂ ਨੇ ਆਪਣੀ ਧੀ ਦਾ ਵਿਆਹ ਦਸੰਬਰ 2016 ਦੇ ਵਿੱਚ ਨਿੱਕੀ ਨਾਂ ਦੇ ਮੁੰਡੇ ਦੇ ਨਾਲ ਕੀਤਾ ਸੀ। ਵਿਆਹ ਦੇ ਵਿੱਚ ਸਕਾਰਪੀਓ ਗੱਡੀ ਅਤੇ ਸਾਰਾ ਸਮਾਨ ਦਿੱਤਾ ਗਿਆ ਸੀ, ਪਰ ਇਸ ਦੇ ਬਾਵਜੂਦ ਵਿਆਹ ਤੋਂ ਬਾਅਦ ਸਹੁਰੇ 35 ਲੱਖ ਰੁਪਏ ਦਾ ਦਾਜ ਮੰਗਣ ਲੱਗ ਪਏ। ਉਹਨਾਂ ਨੇ ਇੱਕ ਹੋਰ ਕਾਰ ਦਿੱਤੀ, ਪਰ ਉਸ ਤੋਂ ਬਾਅਦ ਵੀ ਸਹੁਰੇ ਪਰਿਵਾਰ ਦੀ ਮੰਗ ਘੱਟ ਨਹੀਂ ਹੋਈ। ਪਰਿਵਾਰ ਦੇ ਮੁਤਾਬਕ ਕਈ ਵਾਰ ਮਾਮਲਾ ਪੰਚਾਇਤ ਤੱਕ ਪਹੁੰਚਿਆ ਅਤੇ ਆਪਸੀ ਸਮਝੌਤਾ ਵੀ ਹੋਇਆ। ਪਰਿਵਾਰ ਨੇ ਹੁਣ ਇਨਸਾਫ ਲਈ ਪੁਲਿਸ ਥਾਣੇ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ। ਮ੍ਰਿਤਕਾ ਦੀ ਮਾਂ ਨੇ ਕਿਹਾ, ਉਹਨਾਂ ਨੂੰ ਖੂਨ ਦੇ ਬਦਲੇ ਖੂਨ ਚਾਹੀਦਾ ਹੈ।
मेरी बिटिया जला के मारी उन्होंने, ना चूल्हा चले ना चलन दे, खून के बदले खून चाहिए। प्रशासन कुछ करता ठीक है, ना करता तो फिर हम कर देंगे। फिर ये मत बोलना तुमने क्या कर दिया, फिर हम अपने आप सब कुछ कर लेंगे। ये पूरा गांव, पूरा समाज सब हमारे साथ है।
आप लोग से आपकी बात होती थी, क्या कोई बताती थी इस तरह की?
बताती थी, सब समाज डांट देता, बेटियां होता है गुजरों में सब चलता है, बेटा समाज है, थोड़ा समझो, घर को चलाओ बिटिया, घर को चलाओ। आज चलाते चलाते आज बिटिया खो दी हमने अपनी, आज हमने अपनी बिटिया खो दी। आज कहाँ गया प्रशासन?
ਉੱਥੇ ਹੀ ਖਰੜ ਦੀ ਸ਼ਿਵਾਲਿਕ ਸਿਟੀ ਵਿੱਚ ਪਤੀ ਨੇ ਆਪਣੀ ਪਤਨੀ ਦਾ ਇਸ ਲਈ ਕਤਲ ਕਰ ਦਿੱਤਾ ਕਿਉਂਕਿ ਉਹ ਉਸ ਨੂੰ ਸ਼ਰਾਬ ਪੀਣ ਤੋਂ ਰੋਕਦੀ ਸੀ। ਪਤਨੀ ਦਾ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਸੂਟਕੇਸ ਦੇ ਵਿੱਚ ਬੰਦ ਕਰਕੇ ਰੋਪੜ ਜ਼ਿਲ੍ਹੇ ਦੇ ਪਿੰਡ ਦੁਗਰੀ ਕੋਟਲੀ ਨੇੜੇ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ ਮੁਲਜ਼ਮ ਪਤੀ ਅਤੇ ਉਸ ਦੇ ਦੋਸਤ ਨੂੰ ਗ੍ਰਿਫਤਾਰ ਕਰ ਲਿਆ ਹੈ।
ਤੀਜੀ ਘਟਨਾ ਉੱਤਰਾਖੰਡ ਤੋਂ ਸਾਹਮਣੇ ਆਈ ਹੈ, ਜਿੱਥੇ ਪਿਆਰ ਦੇ ਵਿੱਚ ਅੰਨ੍ਹੇ ਹੋ ਕੇ ਔਰਤ ਅਤੇ ਉਸਦੇ ਪ੍ਰੇਮੀ ਨੇ ਹਮੇਸ਼ਾ ਲਈ ਇਕੱਠੇ ਰਹਿਣ ਲਈ ਖੌਫਨਾਕ ਸਾਜ਼ਿਸ਼ ਰਚੀ, ਪਰ ਉਹ ਕਾਨੂੰਨ ਤੋਂ ਬਚ ਨਹੀਂ ਸਕੇ। 8 ਸਾਲ ਪਹਿਲਾਂ ਮੋਹਸਿਨ ਦਾ ਵਿਆਹ ਸ਼ੀਬਾ ਉਰਫ ਸੀਮਾ ਦੇ ਨਾਲ ਹੋਇਆ ਸੀ। ਉਸਦੇ ਦੋ ਬੱਚੇ ਸਨ। ਮੋਹਸਿਨ ਬਹੁਤ ਜ਼ਿਆਦਾ ਸ਼ਰਾਬ ਪੀਣ ਦਾ ਆਦੀ ਸੀ, ਜਿਸ ਦੇ ਕਾਰਨ ਉਹ ਅਕਸਰ ਆਪਣੀ ਪਤਨੀ ਦੇ ਨਾਲ ਝਗੜਦਾ ਰਹਿੰਦਾ ਸੀ। ਸਾਲ 2019 ਵਿੱਚ ਸ਼ੀਬਾ ਦੇ ਸਾਬੀਰ ਅਲੀ ਨਾਲ ਨਜਾਇਜ਼ ਸਬੰਧ ਬਣ ਗਏ, ਜੋ ਉਸਦੇ ਗੁਆਂਢ ਦੇ ਵਿੱਚ ਸੈਨੇਟਰੀ ਦੁਕਾਨ ਚਲਾਉਂਦਾ ਸੀ। ਚੌਥਾ ਮਾਮਲਾ ਝਾਰਖੰਡ ਦੀ ਰਾਜਧਾਨੀ ਰਾਂਚੀ ਤੋਂ ਸਾਹਮਣੇ ਆਇਆ। ਇੱਕ ਬੇਵਫਾ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ। ਇਹ ਕਤਲ 20 ਅਗਸਤ ਨੂੰ ਕੀਤਾ ਗਿਆ ਸੀ। ਸਿੱਟੇ ਵਜੋਂ ਕਿਸੇ ਵੀ ਰਿਸ਼ਤੇ ਵਿੱਚ ਵਿਸ਼ਵਾਸ ਜ਼ਰੂਰੀ ਹੁੰਦਾ ਹੈ। ਸ਼ੱਕ ਅਤੇ ਸੰਦੇਹ ਸਭ ਤੋਂ ਮਜ਼ਬੂਤ ਰਿਸ਼ਤੇ ਦੀ ਨੀਂਹ ਨੂੰ ਤੇਜ਼ੀ ਦੇ ਨਾਲ ਖੋਰਾ ਲਗਾ ਸਕਦੇ ਨੇ ਅਤੇ ਇੱਕ ਵਾਰ ਵਿਸ਼ਵਾਸ ਟੁੱਟਣ ਤੋਂ ਬਾਅਦ ਇਸ ਨੂੰ ਮੁੜ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੋ ਸਕਦਾ ਹੈ। ਬਿਊਰੋ ਰਿਪੋਰਟ, Rozana Spokesman TV। ਜਿਵੇਂ ਕਿ ਤੁਸੀਂ ਰਿਪੋਰਟ ਦੇਖੀ ਹੈ, ਇਸ ਰਿਪੋਰਟ ਤੋਂ ਪਤਾ ਲਗਾਇਆ ਜਾ ਸਕਦਾ ਹੈ ਕਿ ਅੱਜ ਕੱਲ੍ਹ ਰਿਸ਼ਤੇ ਕਿਹੋ ਜਿਹੇ ਹੋ ਗਏ ਨੇ। ਅੱਜ ਕੱਲ੍ਹ ਇੱਕ ਦੂਸਰੇ ਦੇ ਨਾਲ ਕੰਪਰੋਮਾਈਜ਼ ਦੇ ਨਾਲ ਕੋਈ ਰਹਿ ਨਹੀਂ ਸਕਦਾ ਤੇ ਇਸ ਦੇ ਨਾਲ ਹੀ ਇਸ ਰਿਸ਼ਤਿਆਂ ਦੇ ਟੁੱਟਣ ਦੇ ਪਿੱਛੇ ਕਾਰਨ ਸਮਾਂ, ਪੈਸਾ ਤੇ ਇੱਕ ਤਰਫਾ ਪਿਆਰ ਵੀ ਹੈ। ਤੇ ਰਿਸ਼ਤਿਆਂ ਦੇ ਵਿੱਚ ਜਦੋਂ ਵਿਸ਼ਵਾਸ ਨਾ ਹੋਵੇ ਤਾਂ ਰਿਸ਼ਤਾ ਟੁੱਟਣਾ ਸੁਭਾਵਿਕ ਹੀ ਹੈ। ਇਸ ਮੁੱਦੇ ਨੂੰ ਲੈ ਕੇ ਪਹਿਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਹੈਲੋ।
ਜੀ ਸਰ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਹਾਂ, ਸਤਿ ਸ਼੍ਰੀ ਅਕਾਲ ਮੈਡਮ ਜੀ, ਸਤਿ ਸ਼੍ਰੀ ਅਕਾਲ। ਮੈਂ ਡਿਸਟ੍ਰਿਕਟ ਤਰਨਤਾਰਨ ਤੋਂ ਕੁਲਵੰਤ ਕੌਰ ਬੋਲ ਰਹੀ ਹਾਂ ਜੀ।
ਜੀ ਕੁਲਵੰਤ ਜੀ, ਅੱਜ ਕੱਲ੍ਹ ਰਿਸ਼ਤਿਆਂ ਨੂੰ ਲੈ ਕੇ ਇਹ ਮੁੱਦਾ ਰੱਖਿਆ ਗਿਆ ਹੈ। ਕਈ ਥਾਵਾਂ ਉੱਤੇ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਦਾਜ ਲਈ ਨੂੰਹ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਪਤਨੀ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਕਾਰਨ ਇਸ ਦੇ ਪਿੱਛੇ ਕੀ ਮੰਨਦੇ ਹੋ?
ਮੈਡਮ, ਮੈਂ ਤੇ ਸਭ ਤੋਂ ਪਹਿਲਾਂ ਤੇ ਇਸ ਨੂੰ ਜਿਹੜਾ ਚੱਲ ਰਿਹਾ ਨਾ ਇਹ ਇੱਦਾਂ ਦੇ ਕੰਮ, ਇਹ ਪਹਿਲੇ ਜ਼ਮਾਨੇ 'ਚ ਬਹੁਤ ਘੱਟ ਹੁੰਦੇ ਸੀ, ਹੁਣ ਬਹੁਤ ਵੱਧ ਚੁੱਕੇ ਆ।
ਜੀ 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 ਹੂੰ ਹੂੰ
ਮੈਂ ਇਹਦਾ ਕਾਰਨ ਵੈਸੇ ਜ਼ਿਆਦਾ ਤੇ ਸੋਸ਼ਲ ਮੀਡੀਆ ਨੂੰ ਮੰਨਦੀ ਹਾਂ।
ਹੂੰ ਹੂੰ
ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਜਦੋਂ ਇਹ ਮਤਲਬ ਕਿ ਕੋਈ ਵੀ ਭਾਵੇਂ ਪਤਨੀ ਪਤੀ ਆ ਤੇ ਭਾਵੇਂ ਪਤਨੀ ਆ ਤੇ ਭਾਵੇਂ ਕੋਈ ਬੱਚਾ ਭਾਵੇਂ ਨੂੰਹ ਆ ਭਾਵੇਂ ਧੀ ਆ, ਇਹ ਸਾਰਾ ਦਿਨ ਮੋਬਾਈਲ ਦੇ ਵਿੱਚ ਵੜੇ ਰਹਿੰਦੇ ਆ। ਮੋਬਾਈਲਾਂ ਦੇ ਵਿੱਚ ਕੁਛ ਨਿਊਜ਼ ਜਿਹੜੀਆਂ ਉਹ ਸਹੀ ਵੀ ਹੁੰਦੀਆਂ ਤੇ ਕੁਛ ਮੇਰੇ ਹਿਸਾਬ ਨਾਲ ਕੁਛ ਲਗਾ ਲਗੂ ਕੇ ਵੀ ਬਣਾਈਆਂ ਜਾਂਦੀਆਂ।
ਹੂੰ ਹੂੰ
ਚਲੋ ਆਹ ਤੇ ਰਿਐਲਿਟੀ ਆ ਨਾ ਜਿਹੜੀ ਉਹਨੇ ਪਤੀ ਨੇ ਪਤਨੀ ਨੇ ਪਤੀ ਨੂੰ ਮਾਰਤਾ ਹੈਗਾ, ਜਿਹੜੀ ਖਬਰ ਸੁਣੀ ਹੈਗੀ ਡਰਮ ਵਾਲੀ ਵੀ ਉਹ ਸਾਰਾ।
ਜੀ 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 ਹੂੰ ਹੂੰ
ਪਰ ਜਿਹੜਾ ਸੋਸ਼ਲ ਮੀਡੀਆ ਨਾ, ਇਹਨੂੰ ਜ਼ਿਆਦਾ ਥੋੜ੍ਹਾ ਜਿਹਾ ਮਤਲਬ ਕਿ ਪਤਨੀਆਂ ਨੂੰ ਵੀ ਉਤਸ਼ਾਹ ਮਿਲ ਰਿਹਾ ਇਹਨਾਂ 'ਚ ਤੇ ਪਤੀਆਂ ਨੂੰ ਵੀ ਮਿਲ ਰਿਹਾ ਹੈਗਾ। ਜੇ ਸੋਸ਼ਲ ਮੀਡੀਆ ਥੋੜ੍ਹਾ ਜਿਹਾ ਕੰਟਰੋਲ 'ਚ ਹੋ ਜੇ ਤਾਂ ਮੈਨੂੰ ਲੱਗਦਾ ਕਿ ਇਹ ਘਟਨਾਵਾਂ ਨੂੰ ਅੰਜਾਮ ਘੱਟ ਦਿੱਤਾ ਜਾਊਗਾ, ਕਿਉਂਕਿ ਇਹਦੇ ਨਾਲ ਨਾ ਕੁਛ ਜਿਵੇਂ ਇੱਕ ਜਣੇ ਨੇ ਕੁਛ ਕਰਤਾ, ਮੰਨ ਲਓ ਇੱਕ ਪਰਸਨ ਨੇ, ਇੱਕ ਲੇਡੀ ਨੇ ਕਰਤਾ, ਦੂਜੀ ਦਾ ਹੌਸਲਾ ਵੱਧ ਜਾਣਾ ਦੇਖ ਕੇ, ਤੀਜੀ ਦਾ ਕਹਿ ਉਹਨੂੰ ਕੀ ਹੋ ਗਿਆ, ਮੈਨੂੰ ਕੀ ਹੋ ਜਾਣਾ ਹੈਗਾ।
ਹੂੰ ਹੂੰ ਜੀ। ਹੂੰ ਹੂੰ ਜੀ।
ਮੈਂ ਜ਼ਿਆਦਾ ਮੋਸਟਲੀ ਜੇ ਇਹਦਾ ਜਿਹੜਾ ਪ੍ਰਭਾਵ ਆ ਨਾ, ਇਹ ਸੋਸ਼ਲ ਮੀਡੀਆ ਨੂੰ ਗਿਣਦੀ ਹਾਂ।
ਹੂੰ ਹੂੰ
ਬਾਕੀ ਇਹ ਲੋਕ ਜਦੋਂ ਮੋਬਾਈਲ ਦੇ ਵਿੱਚ ਰਹਿੰਦੇ ਆ ਤੇ ਆਪਸ ਵਿੱਚ ਪਤੀ ਪਤਨੀ ਦਾ ਪਿਆਰ ਨਹੀਂ ਬਣਦਾ ਹੈਗਾ।
ਹੂੰ ਹੂੰ
ਮੋਬਾਈਲ ਜਿਹੜਾ ਹੈਗਾ ਉਹ ਪਤੀ ਆਪਣਾ ਮੋਬਾਈਲ ਲੈ ਕੇ ਬੈਠਾ ਰਹਿੰਦਾ, ਪਤਨੀ ਆਪਣੇ ਕੋਲ, ਇਹਨਾਂ ਦੇ ਆਪਸ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਬਣਦੀ ਨਹੀਂ, ਨਾ ਪਤੀ ਪਤਨੀ ਨੂੰ ਜਾਣਦੀ ਤੇ ਨਾ ਪਤੀ ਪਤਨੀ ਨੂੰ ਜਾਣਦਾ ਹੈਗਾ।
ਬਿਲਕੁਲ।
ਜਦੋਂ ਇਹਨਾਂ ਨੂੰ ਜਾਣਨ ਦਾ ਮੌਕਾ ਨਹੀਂ ਮਿਲਦਾ ਹੈਗਾ ਤੇ ਇਸ ਕਰਕੇ ਇਹਨਾਂ ਘਟਨਾਵਾਂ ਨੂੰ ਵੀ ਜ਼ਿਆਦਾ ਅੰਜਾਮ ਦਿੱਤਾ ਜਾਂਦਾ ਤੇ ਕੁਛ ਥੋੜ੍ਹਾ ਬਹੁਤਾ ਸਾਈਡ 'ਤੇ ਜੋ ਕੁਛ ਥਰਡ ਪਰਸਨ ਇਨਵੋਲਵ ਹੋ ਜਾਂਦੇ ਆ ਤੇ ਉਹ ਵੀ ਭੜਕਾ ਦਿੰਦੇ ਹੈਗੇ ਆ। ਜੇ ਪਤਨੀ ਗਲਤ ਆ ਤੇ ਉਹਨੂੰ ਪਤੀ ਨੂੰ ਭੜਕਾ ਦੇਣਾ, ਜੇ ਉਹਨੂੰ ਸਮਝਾਉਣਾ ਨਹੀਂ ਗਾ, ਤੇ ਜੇ ਪਤੀ ਗਲਤ ਆ ਤੇ ਪਤਨੀ ਨੂੰ, ਜੇ ਪਤਨੀ ਗਲਤ ਆ ਤਾਂ ਪਤੀ ਨੂੰ ਭੜਕਾ ਦੇਣਾ।
ਹੂੰ ਹੂੰ ਜੀ।
ਕੋਈ ਅੱਜ ਕੱਲ੍ਹ ਮੈਂ ਦੇਖਿਆ ਇਹ ਇਸ ਪੂਰੀ ਮਤਲਬ ਕਿ ਮੇਰੀ ਲਾਈਫ ਨਿਕਲ ਚੱਲੀ ਹੈ, ਮੈਂ 58 ਈਅਰ ਦੀ ਹੋ ਗਈ ਹਾਂ, ਵੀ ਕੋਈ ਮੈਂ ਅੱਜ ਤੱਕ ਨਾ ਕੋਈ ਰਿਸ਼ਤੇਦਾਰ ਕਿਸੇ ਨੂੰ ਸਮਝਾਉਂਦਾ ਦੇਖਿਆ ਜੀ, ਜੇ ਕਿਸੇ ਦੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੋ ਵੀ ਜਾਂਦੀ ਆ, ਨਾ ਕੋਈ ਆਸ ਪੜੋਸ ਦੇ ਵਿੱਚ ਕੋਈ ਇੱਦਾਂ ਦੀ ਖਬਰ ਹੈ ਤੇ ਨਾ ਮੈਂ ਵੇਖਿਆ ਵੀ ਕੋਈ ਵਿੱਚ ਵੜ ਕੇ ਉਹਨਾਂ ਨੂੰ ਸਮਝਾਉਣਾ ਚਾਹੁੰਦਾ ਹੈਗਾ।
ਹੂੰ ਹੂੰ
ਇਹ ਵੀ ਮੈਂ ਸਭ ਤੋਂ ਵੱਡੀ ਜਿਹੜੀ ਮਤਲਬ ਕਿ ਚੀਜ਼ ਵੇਖੀ ਆ ਨਾ, ਇਹ ਜਿਹੜੀ ਸਮਝਾਉਣ ਵਾਲੀ ਜਿਹੜੇ ਕੰਮ ਸੀ ਨਾ, ਪਹਿਲੋਂ ਬਜ਼ੁਰਗ ਜਿਹੜੇ ਪੁਰਾਣੇ ਸੀ ਨਾ ਬਜ਼ੁਰਗ, ਕਿਤੇ ਕਿਸੇ ਦੀ ਖਬਰ ਸੁਣ ਲੈਂਦੇ ਸੀ, ਉਹ ਸਮਝਾਉਂਦੇ ਸੀ ਵੀ ਫਲਾਨੇ ਦੀ ਕੁੜੀ ਨੂੰ ਸਮਝਾਈਏ, ਫਲਾਨੇ ਦੀ ਆਪਾਂ ਪੁੱਤ ਨੂੰ ਸਮਝਾਈਏ, ਜਾਂ ਫਲਾਨੇ ਦੀ ਲੇਡੀ ਇੱਦਾਂ ਕਰ ਰਹੀ ਹੈ, ਜਾਂ ਫਲਾਨੇ ਦੇ ਬੰਦੇ ਨੂੰ ਕਹੀਏ।
ਜੀ ਬਿਲਕੁਲ। ਹੂੰ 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 ਹੂੰ
ਪਰ ਅੱਜ ਕੱਲ੍ਹ ਉਹ ਖਤਮ ਹੋ ਗਿਆ, ਉਹ ਟਰੈਂਡ ਖਤਮ ਹੋ ਗਿਆ ਬਿਲਕੁਲ।
ਬਿਲਕੁਲ ਜੀ। ਹੂੰ ਹੂੰ ਜੀ ਜੀ ਜੀ।
ਉਹ ਨਹੀਂ ਸਮਝਾਉਣ ਵਾਲੀ ਗੱਲ ਰਹੀ ਨਹੀਂ। ਅਗਲਾ ਪਤਾ ਕੀ ਕਹਿੰਦਾ, ਸਾਨੂੰ ਕੀ ਲੱਗੇ।
ਹੂੰ ਹੂੰ ਜੀ ਬਿਲਕੁਲ।
ਜਿਹੜਾ ਸਾਨੂੰ ਕੀ ਲੱਗੇ ਵਾਲੀ ਗੱਲ ਆ ਨਾ, ਉਹ ਜਿਹੜੀ ਇਸ ਚੀਜ਼ਾਂ ਨੂੰ ਜਿਹੜੀਆਂ ਜ਼ਿਆਦਾ ਮਤਲਬ ਕਿ ਥੋੜ੍ਹੀ ਹਵਾ ਦੇ ਰਹੀ ਆ ਤੇ ਇਹ ਵੱਧ ਰਹੀਆਂ ਇਹ ਚੀਜ਼ਾਂ।
ਹੂੰ ਹੂੰ ਜੀ ਬਿਲਕੁਲ ਕੁਲਵਿੰਦਰ ਜੀ, ਇਹ ਗੱਲ ਤਾਂ ਬਿਲਕੁਲ ਤੁਸੀਂ ਠੀਕ ਕਹੀ।
ਤੇ ਇਹ ਜੀ
ਪੁਰਾਣੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ, ਉਦੋਂ ਫੋਨ ਨਹੀਂ ਸੀ ਹੁੰਦੇ, ਚਿੱਠੀਆਂ ਰਾਹੀਂ ਗੱਲਬਾਤ ਹੁੰਦੀ ਸੀ।
ਜੀ ਜੀ
ਜੇ ਪਤੀ ਵਿਦੇਸ਼ ਦੇ ਵਿੱਚ ਵੀ ਹੁੰਦਾ ਸੀ, ਪਤਨੀ ਦੇ ਵੱਲੋਂ ਚਿੱਠੀ ਪਾਈ ਜਾਂਦੀ ਸੀ, ਮਹੀਨੇ ਭਰ ਇੰਤਜ਼ਾਰ ਕੀਤਾ ਜਾਂਦਾ ਸੀ। ਹੁਣ ਸੋਸ਼ਲ ਮੀਡੀਆ ਉੱਤੇ ਆਈਡੀ ਜਦੋਂ ਬਣ ਜਾਂਦੀ ਹੈ, ਕਿੰਨੀਆਂ ਰਿਕੁਐਸਟਾਂ ਤਾਂ ਆ ਜਾਂਦੀਆਂ ਨੇ, ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਪਤੀ ਦੇ ਨਾਲ ਪਤਨੀਆਂ ਦਾ ਮੋਹ ਟੁੱਟ ਜਾਂਦਾ ਹੈ ਤੇ ਪਤੀ ਦੇ ਵੱਲੋਂ ਵੀ ਅਫੇਅਰ ਜਿਹੜੇ ਬਾਹਰ ਹੁੰਦੇ ਨੇ।
ਜੀ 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 ਜੀ
ਹੂੰ
ਜੀ ਜੀ ਮੈਂ ਇਹੀ ਗੱਲ ਕਹੀ ਤੁਹਾਨੂੰ, ਇਹੀ ਕਹਿਣਾ ਚਾਹੁੰਦੀ ਹਾਂ ਵੀ ਮਤਲਬ ਕਿ ਉਹ ਸਾਰਾ ਟੁੱਟ ਰਿਹਾ ਹੈਗਾ ਇੱਕ ਦੂਜੇ ਨਾਲ। ਕੁਛ ਅਫਵਾਹਾਂ ਵੀ ਫੈਲ ਰਹੀਆਂ, ਕੁਛ ਲੋਕ ਵਿੱਚ ਗੱਲ ਲਾ ਕੇ ਨਾ ਥੋੜ੍ਹੀ ਥੋੜ੍ਹੀ ਜਿਹੀ ਗੱਲ ਹੁੰਦੀ ਉਹਨੂੰ ਥੋੜ੍ਹੀ ਵਧਾ ਵੀ ਦਿੰਦੇ ਹੈਗੇ ਆ।
ਜੀ।
ਇਹ ਸੋਸ਼ਲ ਮੀਡੀਆ 'ਤੇ ਹਾਈਲਾਈਟ ਕਰ ਦਿੰਦੇ ਆ, ਫਿਰ ਜਦੋਂ ਥਰਡ ਆਪਣੇ ਪਤੀ ਨੂੰ ਪਤਾ ਲੱਗਦਾ ਹੈਗਾ ਉਸ ਗੱਲ ਦਾ, ਤਾਂ ਉਹ ਗੱਲ ਜਿਹੜੀ ਨਾ ਜ਼ਿਆਦਾ ਭਟਕਦੀ ਆ, ਉਹਨੂੰ ਅੱਗ ਦਾ ਰੂਪ ਧਾਰਨ ਕਰ ਲੈਂਦੀ ਆ।
ਹੂੰ ਹੂੰ
ਜੇ ਪਤੀ, ਚਲੋ ਕਿਤੇ ਹਰ ਇੱਕ ਬੰਦੇ ਕੋਲ ਕਿਸੇ ਗਲਤੀ ਹੋ ਜਾਂਦੀ ਆ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਨਾ ਕਿ ਉਹਨੂੰ ਹਵਾ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ।
ਜੀ ਜੀ। ਹੂੰ ਹੂੰ
ਉੱਤੇ ਲੋਕ ਅੱਜ ਕੱਲ੍ਹ ਤੇਲ ਪਾ ਰਹੇ ਆ, ਨਾ ਕਿ ਉਹਨੂੰ ਬੁਝਾ ਰਹੇ ਆ।
ਹੂੰ ਹੂੰ
ਇਹ ਜੋ ਕਿ ਬਿਲਕੁਲ ਗਲਤ ਹੋ ਰਿਹਾ, ਇਸ ਤਰ੍ਹਾਂ ਤੇ ਜਿਹੜਾ ਬਹੁਤ ਨਾਸ ਹੋ ਜਾਊਗਾ ਆਪਣਾ, ਜਿਹੜਾ ਦੁਨੀਆ ਖਤਮ ਹੋ ਜਾਏਗੀ ਇਸ ਹਿਸਾਬ ਨਾਲ, ਅੱਧੀ ਦੁਨੀਆ ਤੇ ਇਸ ਤਰ੍ਹਾਂ ਹੀ ਖਤਮ ਹੋ ਜਾਣੀ ਆ ਜਿਸ ਤਰ੍ਹਾਂ ਲੋਕ ਕਰ ਰਹੇ ਹੈਗੇ ਆ।
ਹੂੰ ਹੂੰ ਜੀ।
ਪਰ ਇਹ ਮੈਂ ਕਹਿੰਦੀ ਹਾਂ ਵੀ ਮੇਰੇ ਹਿਸਾਬ ਨਾਲ ਇਹ ਗਲਤ ਆ।
ਹੂੰ ਹੂੰ
ਜੇ ਕਿਸੇ ਦੀ ਬੱਚੀ ਗਲਤ ਵੀ ਹੋ ਗਈ ਆ, ਉਹਨੂੰ ਹਵਾ ਜ਼ਿਆਦਾ ਨਾ ਦਿਓ, ਉਹਨੂੰ ਸਮਝਾਓ।
ਹੂੰ ਹੂੰ
ਜੇ ਕਿਸੇ ਦਾ ਬੱਚਾ ਗਲਤ ਹੈ, ਉਹਨੂੰ ਸਮਝਾਓ, ਨਾ ਕਿ ਉਹਨੂੰ ਸਗੋਂ ਹੀ ਉਹਨੂੰ ਉਂਗਲ ਲਾਓ ਵੀ ਨਹੀਂ ਹੈ ਤੇ ਹੈ ਹੀ ਇੱਦਾਂ ਦਾ, ਇਹ ਤੇਰਾ ਘਰ ਵਾਲਾ ਹੈ ਹੀ ਇੱਦਾਂ ਦਾ, ਤੇਰੀ ਪਤਨੀ ਹੈ ਹੀ ਇੱਦਾਂ ਦੀ ਆ, ਤੂੰ ਛੱਡ ਖਹਿੜਾ।
ਜੀ
ਲੋਕ ਮੈਂ ਦੇਖਿਆ ਵੀ ਇਹ ਚੀਜ਼ਾਂ ਜਿਹੜੀਆਂ ਨਾ ਜ਼ਿਆਦਾ ਕਰ ਰਹੇ ਅੱਜ ਕੱਲ੍ਹ, ਸਮਝਾ ਕੋਈ ਨਹੀਂ ਰਿਹਾ ਜੀ, ਨਾ ਆਸ ਪੜੋਸ ਵਾਲਾ ਸਮਝਾ ਰਿਹਾ ਹੈ,
ਜੀ ਜੀ ਬਿਲਕੁਲ। ਜੀ ਜੀ।
ਠੀਕ ਹੈ
ਨਾ ਕੋਈ ਸਿਆਣੇ ਬੰਦੇ ਦੀ ਸੁਣ ਹੀ ਰਿਹਾ ਹੈ ਤੇ ਨਾ ਕੋਈ ਆਪਸ ਵਿੱਚ ਹੀ ਕੋਈ ਹੈਗਾ ਮਿਲਵਰਤਨ, ਜਿਹੜਾ ਬਿਲਕੁਲ ਖਤਮ ਕਰਤਾ ਸੋਸ਼ਲ ਮੀਡੀਆ ਨੇ।
ਜੀ। ਜੀ ਕੁਲਵਿੰਦਰ ਜੀ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਅਗਲੇ ਕਾਲਰ ਵੀ ਫੋਨ ਲਾਈਨ ਤੇ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ? ਜੀ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਤਾਂ ਜੇਕਰ ਗੱਲ ਕੀਤੀ ਜਾਵੇ, ਹੁਣੇ ਹੁਣੇ ਸਾਡੇ ਨਾਲ ਇੱਕ ਕਾਲਰ ਜੁੜੇ, ਬੜੀ ਹੀ ਚੰਗੀ ਗੱਲ ਉਹਨਾਂ ਨੇ ਕਹੀ ਕਿ ਰਿਸ਼ਤਿਆਂ ਦੇ ਵਿੱਚ ਅੱਜਕੱਲ ਕੁੜੱਤਣ ਸੋਸ਼ਲ ਮੀਡੀਆ ਦੇ ਕਰਕੇ ਵੀ ਆ ਗਈ ਹੈ। ਸੋਸ਼ਲ ਮੀਡੀਆ ਦਾ ਇੰਨਾ ਜ਼ਿਆਦਾ ਕਰੇਜ਼ ਲੋਕਾਂ ਦੇ ਵਿੱਚ ਹੋ ਗਿਆ ਹੈ, ਕਿਤੇ ਨਾ ਕਿਤੇ ਇਹ ਗੱਲ ਠੀਕ ਵੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਤਾਂ ਇਹ ਇੱਕ ਘਟਨਾ ਹੁੰਦੀ ਹੈ, ਉਸ ਤੋਂ ਥੋੜੇ ਦਿਨਾਂ ਬਾਅਦ ਦੂਸਰੀ ਘਟਨਾ ਵਾਪਰ ਜਾਂਦੀ ਹੈ, ਕਿਤੇ ਨਾ ਕਿਤੇ ਸ਼ਹਿ ਵੀ ਮਿਲ ਜਾਂਦੀ ਹੈ। ਇਹ ਵੀ ਗੱਲ ਠੀਕ ਹੈ। ਅਗਲੇ ਕਾਲਰ ਵੀ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਮੈਡਮ, ਪ੍ਰੋਫੈਸਰ ਜਸਵਿੰਦਰ ਸਿੰਘ ਗੱਲ ਕਰ ਰਿਹਾ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ।
ਜੀ ਜਸਵਿੰਦਰ ਜੀ, ਅੱਜ ਦਾ ਮੁੱਦਾ ਰੱਖਿਆ ਹੈ ਰਿਸ਼ਤਿਆਂ ਨੂੰ ਲੈ ਕੇ, ਰਿਸ਼ਤਿਆਂ ਦੇ ਵਿੱਚ ਜਿਹੜੀ ਕੁੜੱਤਣ ਆ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਤੁਸੀਂ?
ਦੇਖੋ ਮੈਡਮ, ਜੇਕਰ ਵੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜੇ ਨੇ ਕਈ ਕਾਰਨ ਨੇ, ਪਰ ਪ੍ਰਮੁੱਖ ਤੌਰ ਤੇ ਜਿਹੜੇ ਨੇ ਮੈਂ ਸਮਝਦਾ ਕਿ 3-4 ਕਾਰਨ ਜਿਹੜੇ ਨੇ ਇਸ ਵਾਸਤੇ ਜ਼ਿੰਮੇਵਾਰ ਆ।
ਜੀ।
ਜਿਵੇਂ ਕਿ ਆਪਾਂ ਗੱਲ ਕਰੀਏ ਤਾਂ ਜੀਵਨ ਸ਼ੈਲੀ ਦੇ ਵਿੱਚ ਜਿਹੜੇ ਵੱਡੇ ਬਦਲਾਅ ਆ ਰਹੇ ਆ, ਵੱਧ ਰਹੀ ਤਣਾਅ ਭਰੀ ਜ਼ਿੰਦਗੀ, ਸਮੇਂ ਦੀ ਕਮੀ, ਇੱਕ ਦੂਸਰੇ ਨੂੰ ਸਮਾਂ ਜਿਹੜਾ ਪ੍ਰੋਪਰ ਨਾ ਦੇਣਾ, ਇਹ ਮੇਰੇ ਹਿਸਾਬ ਨਾਲ ਇਹ ਜਿਹੜੇ ਮੁੱਖ ਕਾਰਨ ਹੈ।
ਹੂੰ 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 ਹੂੰ
ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਸੰਚਾਰ ਦੀ ਕਮੀ, ਜਿਹੜੀ ਸਾਡੇ ਵਿੱਚ ਸੰਚਾਰ ਦੀ ਕਮੀ ਹੈ।
ਹੂੰ ਹੂੰ
ਅੱਜ ਦੀ ਤੇਜ਼ ਰਫ਼ਤਾਰ ਵਾਲੇ ਯੁੱਗ ਦੇ ਵਿੱਚ ਦੋਵੇਂ ਪਤੀ ਪਤਨੀ ਆਪੋ ਆਪਣੇ ਕੈਰੀਅਰ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਹੋ ਗਏ ਨੇ ਕਿ ਇੱਕ ਦੂਸਰੇ ਨਾਲ ਗੱਲ ਕਰਨ ਲਈ ਸਮਾਂ ਹੀ ਨਹੀਂ ਕੱਢ ਪਾਉਂਦੇ, ਜਿਸ ਦੇ ਕਰਕੇ ਜਿਹੜੀਆਂ ਆਪਸ ਦੇ ਵਿੱਚ ਜਿਹੜੀਆਂ ਕਈ ਗਲਤਫਹਿਮੀਆਂ ਜਿਹੜੀਆਂ ਉਹ ਪੈਦਾ ਹੋ ਜਾਂਦੀਆਂ। ਔਰ ਦੂਸਰੇ ਪਾਸੇ ਦੂਸਰਾ ਮਹੱਤਵਪੂਰਨ ਕਾਰਨ ਹੈ ਸਾਡਾ ਸੋਸ਼ਲ ਮੀਡੀਆ।
ਠੀਕ ਹੈ ਸਰ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਅਗਲੇ ਕਾਲਰ ਵੀ ਫੋਨ ਲਾਈਨ ਤੇ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ? ਜੀ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਹਾਂਜੀ, ਤੁਹਾਡੀ ਆਵਾਜ਼ ਮੇਰੇ ਪਹੁੰਚ ਰਹੀ ਹੈ ਜੀ।
ਜੀ ਸਰ, ਤੁਹਾਡਾ ਕੀ ਨਾਮ ਹੈ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਅੱਛਾ ਮੈਡਮ, ਮੇਰਾ ਨਾਮ ਕਰਮਜੀਤ ਸਿੰਘ ਆ, ਡਿਸਟ੍ਰਿਕਟ ਕਪੂਰਥਲਾ, ਸਿਟੀ ਫਗਵਾੜਾ।
ਜੀ ਕਰਮਜੀਤ ਜੀ, ਜਿਸ ਤਰ੍ਹਾਂ ਅੱਜ ਰਿਸ਼ਤਿਆਂ ਨੂੰ ਲੈ ਕੇ ਅੱਜ ਦਾ ਮੁੱਦਾ ਰੱਖਿਆ ਗਿਆ ਹੈ ਕਿ ਕਿਉਂ ਦੂਰੀਆਂ ਆ ਰਹੀਆਂ ਨੇ ਪਤੀ ਪਤਨੀ ਦੇ ਰਿਸ਼ਤਿਆਂ ਦੇ ਵਿੱਚ, ਇੱਥੋਂ ਤੱਕ ਕਿ ਦੂਰੀਆਂ ਹੋ ਜਾਂਦੀਆਂ ਨੇ, ਇੱਕ ਦੂਸਰੇ ਤੇ ਮਾਰੂ ਹੋ ਜਾਂਦੇ ਨੇ, ਮੌਤ ਦੇ ਘਾਟ ਉਤਾਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਈ ਇਸ ਤਰ੍ਹਾਂ ਦੀਆਂ, ਕਿਵੇਂ ਦੇਖਦੇ ਹੋ ਇਸ ਨੂੰ?
ਮੈਡਮ ਜੀ, ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕਰੂੰਗਾ। ਇਹਦੇ ਵਿੱਚ ਮੇਨ ਇਸ਼ੂ ਆ ਵੀ ਸਾਡੇ ਜਿਹੜੇ ਆ ਨਾ ਸਾਡੇ ਦੇਸ਼ ਦੇ ਜੱਜ, ਉਹ ਗਲਤ ਜੱਜਮੈਂਟਾਂ ਦੇ ਰਹੇ ਆ। ਹੁਣ 18 ਦੇ ਵਿੱਚ ਅਡਲਟਰੀ ਨੂੰ ਅਪਰਾਧ ਮੁਕਤ ਕੀਤਾ DY Chandrachud ਨੇ, ਦੀਪਕ ਮਿਸ਼ਰਾ CJI ਸੀਗਾ, ਇੰਦੂ ਮਲਹੋਤਰਾ ਫੀਮੇਲ ਜੱਜ ਸੀ।
ਉਹ ਕਿਵੇਂ?
ਤੇ ਇਹਦੇ ਨਾਲ ਕੀ ਹੋਣਾ, ਮੈਰਿਜ ਸੰਸਥਾ ਤਾਂ ਖਤਮ ਹੀ ਹੋ ਗਈ ਫਿਰ,
ਹੂੰ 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 ਹੂੰ
ਹਨਾ? ਜੇ ਤੁਸੀਂ ਹਰੇਕ ਨੂੰ ਅਡਲਟਰੀ ਤੇ ਲਾ ਰਹੇ ਆ, ਹਨਾ, ਲਿਵਿੰਗ ਰਿਲੇਸ਼ਨ ਤੇ ਆ ਰਿਹਾ ਤੇ ਮੈਰਿਜ ਸੰਸਥਾ ਤਾਂ ਖਤਮ ਹੋ ਗਈ।
ਹੂੰ ਹੂੰ
ਇਹਦਾ ਮਤਲਬ ਪਤੀ ਦਾ, ਮੈਂ ਪਤੀ ਦੇ ਪੱਖ 'ਚ ਨਹੀਂ ਹੈਗਾ, ਮੈਂ ਉੱਦਾਂ ਤੁਹਾਨੂੰ ਸਰਸਰੀ ਦੱਸ ਰਿਹਾ। ਇਹਦਾ ਮਤਲਬ ਪਤੀ ਦਾ ਰਾਈਟ ਤਾਂ ਇੱਕੋ ਹੀ ਆ ਜੀ, ਬੱਚਿਆਂ ਨੂੰ ਮੇਨਟੇਨੈਂਸ ਦੇਣਾ, ਉਹ ਵੀ ਬਾਇਓਲੋਜੀਕਲੀ ਫਾਦਰ ਦੀ ਡਿਗਰੀ ਲਏ ਬਿਨਾਂ।
ਹੂੰ ਹੂੰ ਪਰ ਸਰ, ਅਸੀਂ ਅੱਜ ਦੇ ਮੁੱਦੇ ਤੇ ਇਹ ਵੀ ਗੱਲ ਕਰ ਰਹੇ ਹਾਂ ਕਿ ਬਹੁਤ ਸਾਰੇ ਰਿਸ਼ਤੇ ਜਦੋਂ ਪਤੀ ਪਤਨੀ ਬੰਧਨ ਦੇ ਵਿੱਚ ਬੰਨ੍ਹ ਜਾਂਦੇ ਨੇ, ਉਸ ਤੋਂ ਥੋੜਾ ਸਮਾਂ ਬਾਅਦ ਹੀ ਉਹਨਾਂ ਤੇ ਇੰਨੀ ਕੁੜੱਤਣ ਆ ਜਾਂਦੀ ਹੈ ਕਿ ਇੱਕ ਦੂਸਰੇ ਤੇ ਮਾਰੂ ਹੋ ਜਾਂਦੇ ਨੇ। ਬਹੁਤ ਸਾਰੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਤਾਂ ਰਿਸ਼ਤੇ ਇਸੇ ਤਰ੍ਹਾਂ ਟੁੱਟਦੇ ਹੋਏ ਨਜ਼ਰ ਆਏ। ਇਹਨਾਂ ਪਿੱਛੇ ਕਾਰਨ ਕੀ ਮੰਨਦੇ ਹੋ?
ਮੈਂ ਕਾਰਨ ਇੱਕੋ ਹੀ ਆ, ਸਾਡੇ ਦੇਸ਼ ਦੇ ਜਿਹੜੇ ਜੱਜ ਆ, ਸਾਡੇ ਜਿਹੜੀ ਸਰਕਾਰ ਆ, ਉਹ ਹਰੇਕ ਜੈਂਡਰ ਦੀ ਆਇਡੈਂਟੀਫਿਕੇਸ਼ਨ ਲੁਕਾਉਣੀ ਚਾਹੁੰਦੇ ਆ।
ਹੂੰ
ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਊਂਗਾ।
ਜੀ।
ਇੱਕ ਮੇਰਾ ਕੇਸ ਚੱਲਦਾ ਸੀ ਤੇ ਇੱਕ ਫਿਲੌਰ ਦੀ ਲੜਕੀ ਸੀ। ਹੁਣ ਸੋਚਣ ਵਾਲੀ ਗੱਲ, ਮੈਂ ਸ਼ਾਰਟਲੀ ਗੱਲ ਕਰਨੀ ਆ।
ਹੂੰ ਹੂੰ ਜੀ ਜੀ।
ਫਿਲੌਰ ਦੀ ਲੜਕੀ ਸੀ ਉਹ, ਹੁਣ ਸਰਕਾਰ ਨੂੰ ਤਾਂ ਪਤਾ ਆ ਕਿ ਕਿਹੜੇ ਮੇਲ ਜੈਂਡਰ ਨੂੰ ਏਡਸ ਹੋਈ ਆ, ਹਨਾ।
ਹੂੰ ਹੂੰ
ਉਹਦੇ ਮਾਂ-ਬਾਪ ਹੈ ਨਹੀਂ ਸੀ ਵਿਚਾਰੀ ਦੇ, ਤੇ ਉਹਦੇ ਮਾਮੇ ਨੇ ਉਹਨੂੰ ਵਿਆਹ ਦਿੱਤਾ ਤੇ ਉਹ ਜਾਣੀ ਕਿ ਉਹਨੂੰ ਵੀ ਏਡਸ ਹੋ ਗਈ, ਚੰਗੀ ਭਲੀ।
ਹੂੰ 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 ਹੂੰ
ਇਹ ਦੂਜਿਆਂ ਨੂੰ ਸਰਕਾਰ ਨੂੰ ਪਤਾ ਸੀ ਉਸ ਮੇਲ ਜੈਂਡਰ ਦਾ ਵੀ ਉਹਨੂੰ ਏਡਸ ਆ, ਤੇ ਜੇ ਸਰਕਾਰ ਉਹਦੀ ਆਇਡੈਂਟੀਫਿਕੇਸ਼ਨ ਨਾ ਛੁਪਾਉਂਦੀ ਤਾਂ ਉਹ ਮੇਰੇ ਹਿਸਾਬ ਨਾਲ ਲੇਡੀਜ਼ ਕਦੀ ਵੀ ਏਡਸ ਦੀ ਸ਼ਿਕਾਰ ਨਹੀਂ ਹੋਣੀ ਸੀ।
ਹੂੰ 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 ਹੂੰ
ਇਹ ਸਾਡੀਆਂ ਕਿਤੇ ਨਾ ਕਿਤੇ ਸਰਕਾਰਾਂ ਜ਼ਿੰਮੇਵਾਰ ਆ, ਹਨਾ ਜੀ।
ਹੂੰ ਹੂੰ ਜੀ, ਠੀਕ ਹੈ ਜੀ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਅਗਲੇ ਕਾਲਰ ਵੀ ਫੋਨ ਲਾਈਨ ਤੇ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਮਿਨੀ ਚਹਿਲ ਮੋਗਾ ਤੋਂ ਗੱਲ ਕਰ ਰਹੀ ਹਾਂ।
ਜੀ ਮਿਨੀ ਜੀ, ਜਿਸ ਤਰ੍ਹਾਂ ਅੱਜ ਰਿਸ਼ਤਿਆਂ ਨੂੰ ਲੈ ਕੇ ਮੁੱਦਾ ਰੱਖਿਆ ਗਿਆ ਹੈ, ਤੁਸੀਂ ਰਿਸ਼ਤਿਆਂ ਦੇ ਵਿੱਚ ਦੂਰੀਆਂ ਨੂੰ ਕਿਵੇਂ ਮੰਨਦੇ ਹੋ? ਕੀ ਕਾਰਨ ਬਣਦੇ ਨੇ ਕਿ ਪਤੀ ਪਤਨੀ ਇੱਕ ਦੂਸਰੇ ਦੇ ਵੈਰੀ ਬਣ ਜਾਂਦੇ ਨੇ, ਡਿਵੋਰਸ ਤੱਕ ਗੱਲ ਨਹੀਂ ਪਹੁੰਚਦੀ, ਇੱਕ ਦੂਸਰੇ ਤੇ ਮਾਰੂ ਹੋ ਜਾਂਦੇ ਨੇ? ਡਿਵੋਰਸ ਜ਼ਰੀਏ ਕੋਈ ਹੀ ਛੁਟਕਾਰਾ, ਕਿਉਂਕਿ ਡਿਵੋਰਸ ਲੈਣਾ ਲੰਬਾ ਹੋ ਜਾਂਦਾ ਹੈ, 6 ਮਹੀਨੇ ਤੱਕ ਇੱਕ ਦੂਸਰੇ ਨਾਲ ਸਹਿਮਤੀ ਦੇ ਨਾਲ ਰਹਿਣਾ ਵੀ ਪੈਂਦਾ ਹੈ, ਜਦੋਂ ਸੁਲ੍ਹਾ ਹੋ ਜਾਂਦੀ ਹੈ ਤੇ ਫਿਰ ਡਿਵੋਰਸ ਕੈਂਸਲ ਹੋ ਜਾਂਦਾ ਹੈ। ਤਾਂ ਇਹ ਚੀਜ਼ਾਂ ਵੱਲ ਲੋਕ ਘੱਟ ਪੈਂਦੇ ਨੇ, ਹੁਣ ਇੱਕ ਦੂਸਰੇ ਨੂੰ ਮਾਰਨ ਵੱਲ ਜ਼ਿਆਦਾ ਹੁੰਦੇ ਨੇ।
ਜੀ।
ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਮੈਮ, ਇਹਦੇ ਨਾਲ ਬਹੁਤ ਸਾਰੇ ਕਾਰਨ ਆ, ਕੋਈ ਇੱਕ ਕਾਰਨ ਨਹੀਂ ਹੈ ਇਹਦਾ, ਬਹੁਤ ਸਾਰੇ ਕਾਰਨ ਹੈ।
ਹੂੰ ਹੂੰ
ਜਿਵੇਂ ਕਿ ਅੱਜ ਕੱਲ੍ਹ ਜਿਹੜੀ ਆ ਪਤਨੀ ਆ ਨਾ, ਆਪਾਂ ਲੜਕੀ ਦੀ ਗੱਲ ਕਰੀਏ, ਪੜ੍ਹੀ ਲਿਖੀ ਆ ਉਹ, ਠੀਕ ਹੈ, ਉਹ ਡਿਮਾਂਡ ਕਰਦੀ ਹੈ ਕਿ ਜੋ ਘਰ ਦੇ ਵਿੱਚ ਇੱਕ ਲੜਕੇ ਨੂੰ ਇੱਜ਼ਤ ਮਾਣ ਮਿਲ ਰਿਹਾ ਆ, ਕੇਅਰ ਹੋ ਰਹੀ ਆ, ਉਹੀ ਉਹਦੀ ਹੋਵੇ।
ਜੀ ਜੀ। ਹੂੰ ਹੂੰ
ਲੇਕਿਨ ਉਹ ਚੀਜ਼ ਨਹੀਂ ਦੇਖੀ ਜਾਂਦੀ ਹੈ। ਬੰਦਾ ਬਾਹਰ ਕੰਮ ਕਰਕੇ ਆ ਕੇ ਘਰੇ ਆਰਾਮ ਨਾਲ ਬੈਠਾ ਆ, ਲੇਕਿਨ ਇੱਕ ਲੇਡੀ ਹੈ ਜਿਹੜੀ ਬਾਹਰ ਕਮਾਉਂਦੀ ਆ, ਉਹ ਵਾਪਿਸ ਉਹ ਘਰ ਦਾ ਕੰਮ ਵੀ ਕਰਦੀ ਹੈ, ਬੱਚੇ ਵੀ ਦੇਖਣੇ ਆ।
ਹੂੰ ਹੂੰ
ਇੱਦਾਂ ਦੇ ਕੇਸ ਵੀ ਹੈ, ਠੀਕ ਹੈ। ਉਹਦੇ ਵਿੱਚ ਵੀ ਇਹ ਹੁੰਦੀ, ਉਹ ਫਰਸਟ੍ਰੇਸ਼ਨ ਹੁੰਦੀ ਹੈ ਕਿ ਉਹ ਵੀ ਕੰਮ ਕਰਕੇ ਆਇਆ, ਉਹ ਵੀ ਕਮਾ ਰਹੀ, ਉਹ ਵੀ ਕਮਾ ਰਿਹਾ ਆ, ਲੇਕਿਨ ਦੋਨਾਂ ਦੀ ਜਿਹੜੀ ਰਿਸਪੈਕਟ ਹੈ, ਇੱਜ਼ਤ ਮਾਨ ਸਨਮਾਨ ਆ, ਉਹ ਦੋਨੇ ਅਲੱਗ ਅਲੱਗ ਆ।
ਹੂੰ ਹੂੰ
ਸੈਕਿੰਡ ਵਨ ਇਹ ਚੀਜ਼ ਹੈ ਕਿ ਲੇਡੀ ਬਾਹਰ ਜਾਂਦੀ ਆ, ਕੰਮ ਲਈ ਜਾਂਦੀ ਆ, ਹੈ ਨਾ, ਤੇ ਬਹੁਤ ਜਦੋਂ ਲੇਡੀ ਸਮਾਜ ਦੇ ਵਿੱਚ ਨਿਕਲਦੀ ਆ ਜਾਂ ਲੜਕੀ ਸਮਾਜ ਦੇ ਵਿੱਚ ਆਫਟਰ ਮੈਰਿਜ ਨਿਕਲਦੀ ਆ, ਤੇ ਜਿਵੇਂ ਬੰਦੇ ਨੂੰ ਲੋਕ ਜਾਣਦੇ ਆ ਉੱਦਾਂ ਹੀ ਲੜਕੀ ਨੂੰ ਵੀ ਜਾਣਦੇ ਆ, ਠੀਕ ਹੈ। ਇੱਕ ਆਫਿਸ ਦੇ ਵਿੱਚ ਹੈ, ਅਗਰ ਬੰਦੇ ਦੇ 5-7 ਫਰੈਂਡਸ ਹੈ ਤੇ ਲੜਕੀ ਦੇ ਵੀ 5-7 ਫਰੈਂਡਸ ਹੈ, ਲੇਕਿਨ ਉੱਥੇ ਐਕਸਪੈਕਟ ਕੀਤਾ ਜਾਂਦਾ ਕਿ ਇੱਕ ਮੈਰਿਡ ਵੂਮਨ ਦੇ ਜਿਹੜੇ ਫਰੈਂਡਸ ਹੈ ਉਹ ਉਸੇ ਕੈਟਾਗਰੀ, ਮੀਨਸ ਫੀਮੇਲ ਕੈਟਾਗਰੀ ਦੇ ਹੋਣੇ ਚਾਹੀਦੇ ਆ, ਜੈਂਟਸ ਨਹੀਂ ਹੋਣੇ ਚਾਹੀਦੇ।
ਹੂੰ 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 ਹੂੰ
ਲੇਕਿਨ ਜਦੋਂ ਲੇਡੀ ਆਪਣੀ ਫਰੀਡਮ 'ਤੇ ਆਉਂਦੀ ਆ, ਉਹਨੂੰ ਇਹ ਹੁੰਦਾ ਕਿ ਮੈਂ ਬਿਲਕੁਲ ਸਹੀ ਆ, ਮੈਂ ਗਲਤ ਨਹੀਂ ਆ, ਤਾਂ ਫਰੈਂਡ ਬਣਾਉਣ 'ਚ ਕੋਈ ਗਲਤੀ ਵੀ ਨਹੀਂ ਆ।
ਹੂੰ
ਤੇ ਫਿਰ ਉਸ ਚੀਜ਼ ਨੂੰ ਲੈ ਕੇ ਵੀ ਹਸਬੈਂਡ ਵਾਈਫ 'ਚ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀ ਆ ਕਿ ਕਰੈਕਟਰਲੈਸ ਆ ਜਾਂ ਸਮਥਿੰਗ ਇੱਦਾਂ ਦੇ।
ਹੂੰ ਹੂੰ
ਜਦੋਂ ਇੱਦਾਂ ਦੇ ਇਸ਼ੂ ਸ਼ੁਰੂ ਹੋ ਜਾਂਦੇ ਆ, ਫਿਰ ਲੇਡੀ ਆ ਚਾਹੇ ਜੈਂਟਸ ਆ, ਉਹ ਐਕਸਟਰਾ ਮੈਰਿਟਲ ਅਫੇਅਰ 'ਤੇ ਚਲੇ ਜਾਂਦੇ ਆ। ਉਹਨਾਂ ਨੂੰ ਘਰੇ ਨਹੀਂ ਮਿਲਦਾ, ਘਰੇ ਲੜਾਈ ਹੋ ਰਹੀ ਆ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ, ਚਾਹੇ ਆ ਫਰੈਂਡਸ ਨੂੰ ਲੈ ਕੇ ਹੋ ਰਹੀ ਆ।
ਹੂੰ ਹੂੰ
ਲੇਕਿਨ ਜਦੋਂ ਬੰਦਾ ਖੁਦ ਸਹੀ ਹੁੰਦਾ, ਫਿਰ ਉਹ ਦੂਜੇ ਦੀ ਗੱਲ ਥੱਲੇ ਆਉਂਦਾ ਵੀ ਨਹੀਂ, ਉਹ ਆਪਣੇ ਆਪ ਦਾ ਪੁਆਇੰਟ ਸਹੀ ਰੱਖਦਾ ਆ, ਠੀਕ ਹੈ।
ਹੂੰ ਹੂੰ
ਤੇ ਇਸ ਕਰਕੇ ਫਿਰ ਐਕਸਟਰਾ ਮੈਰਿਟਲ ਅਫੇਅਰ ਹੁੰਦੇ। ਜਦ ਅਫੇਅਰ 'ਤੇ ਗੱਲ ਆਉਂਦੀ ਆ ਤੇ ਫਿਰ ਬੰਦੇ ਤੋਂ ਤਾਂ ਬਰਦਾਸ਼ਤ ਨਹੀਂ ਹੁੰਦਾ, ਨਾ ਲੇਡੀ ਤੋਂ ਬਰਦਾਸ਼ਤ ਹੁੰਦਾ ਹੈ, ਫਿਰ ਇੱਕ ਦੂਜੇ ਨੂੰ ਮਾਰਨ ਕੱਟਣ 'ਤੇ ਹੀ ਜਾਂਦੇ ਆ, ਹੋਰ ਇਹਨਾਂ 'ਚ ਕੁਛ ਨਹੀਂ ਹੁੰਦਾ ਹੈਗਾ, ਠੀਕ ਹੈ।
ਠੀਕ ਹੈ ਮਿੰਨੀ ਜੀ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਤਾਂ ਅਗਲੇ ਕਾਲਰ ਵੀ ਫੋਨ ਲਾਈਨ ਤੇ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ ਸਰ? ਤਾਂ ਜੇਕਰ ਗੱਲ ਕੀਤੀ ਜਾਵੇ, ਅੱਜ ਦਾ ਮੁੱਦਾ ਪਤੀ ਪਤਨੀ ਦੇ ਰਿਸ਼ਤਿਆਂ ਨੂੰ ਲੈ ਕੇ ਰੱਖਿਆ ਗਿਆ ਹੈ ਕਿ ਕਿਉਂ ਇਹਨਾਂ ਰਿਸ਼ਤਿਆਂ ਦੇ ਵਿੱਚ ਦੂਰੀਆਂ ਆ ਰਹੀਆਂ ਨੇ। ਤੁਸੀਂ ਆਪਣੀ ਇਸ ਪ੍ਰੋਗਰਾਮ ਦੇ ਵਿੱਚ ਸਾਂਝ ਪਾ ਸਕਦੇ ਹੋ, ਫੋਨ ਲਾਈਨ ਦੇ ਜ਼ਰੀਏ, ਕਮੈਂਟਾਂ ਦੇ ਜ਼ਰੀਏ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਫੋਨ ਨੰਬਰ ਤੁਹਾਨੂੰ ਦੱਸ ਦਿੰਨੇ ਆ ਕਿ 0172 50 13 426 ਉੱਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਦੇਣੀ ਹੈ ਤੇ 0172 46 34 590 ਦੂਸਰਾ ਨੰਬਰ ਹੈ, ਇਸ ਉੱਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਜਿਹੜੇ ਫੋਨ ਲਾਈਨ ਰਾਹੀਂ ਸਾਡੇ ਨਾਲ ਨਹੀਂ ਜੁੜਨਾ ਚਾਹੁੰਦੇ, ਉਹ ਕਮੈਂਟਾਂ ਜ਼ਰੀਏ ਸਾਡੇ ਨਾਲ ਜ਼ਰੂਰ ਜੁੜੋ ਤੇ ਕਮੈਂਟਾਂ ਜ਼ਰੀਏ ਆਪਣੀ ਰਾਏ ਜ਼ਰੂਰ ਰੱਖੋ। ਪਤੀ ਪਤਨੀ ਦੇ ਰਿਸ਼ਤਿਆਂ ਨੂੰ ਲੈ ਕੇ ਅੱਜ ਦਾ ਮੁੱਦਾ ਰੱਖਿਆ ਗਿਆ ਕਿ ਆਖਰਕਾਰ ਇਹਨਾਂ ਰਿਸ਼ਤਿਆਂ ਦੇ ਵਿੱਚ ਦੂਰੀਆਂ ਕਿਉਂ ਆ ਰਹੀਆਂ ਨੇ, ਵਜ੍ਹਾ ਕੀ ਹੈ ਇਸ ਦੇ ਪਿੱਛੇ? ਕੀ ਵਜ੍ਹਾ ਪੈਸਾ ਹੈ, ਕੀ ਵਜ੍ਹਾ ਵਿਸ਼ਵਾਸ ਟੁੱਟਦਾ ਹੋਇਆ ਹੈ, ਜਾਂ ਫਿਰ ਕੋਈ ਹੋਰ ਕਾਰਨ ਹੈ ਜਿਸ ਦੇ ਕਾਰਨ ਇੱਕ ਦੂਸਰੇ ਦੇ ਨਾਲ ਰਹਿਣਾ ਔਖਾ ਹੋ ਜਾਂਦਾ ਹੈ? ਤਾਂ ਮਾਮਲੇ ਕਈ ਸਾਹਮਣੇ ਆਏ ਜਿਸ ਦੇ ਵਿੱਚ ਚਾਹੇ ਮੇਰਠ ਦੀ ਘਟਨਾ ਹੋਵੇ, ਰਾਜਸਥਾਨ ਤੋਂ ਘਟਨਾ ਹੋਵੇ ਜਾਂ ਅੱਜ ਹੁਣੇ ਹੀ ਖਰੜ ਤੋਂ ਘਟਨਾ ਸਾਹਮਣੇ ਆਈ ਹੈ ਕਿ ਪਤੀ ਵੱਲੋਂ ਪਤਨੀ ਦਾ ਗਲਾ ਘੋਟ ਕੇ ਹੱਤਿਆ ਕਰ ਦਿੱਤੀ, ਵਜ੍ਹਾ ਸਿਰਫ ਉਸਨੇ ਸ਼ਰਾਬ ਪੀਣ ਤੋਂ ਰੋਕਿਆ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਭਾਵਨਾ ਬੰਸਲ, ਮੋਗਾ, Punjab ਤੋਂ ਬੋਲ ਰਹੀ ਹਾਂ।
ਜੀ ਜੀ ਭਾਵਨਾ ਜੀ, ਅੱਜ ਦਾ ਮੁੱਦਾ ਰਿਸ਼ਤਿਆਂ ਨੂੰ ਲੈ ਕੇ ਰੱਖਿਆ ਗਿਆ ਹੈ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਪਤੀ ਪਤਨੀ ਦੇ ਟੁੱਟਦੇ ਰਿਸ਼ਤਿਆਂ ਪਿੱਛੇ ਕਾਰਨ ਤੁਸੀਂ ਕੀ ਮੰਨਦੇ ਹੋ? ਤਾਂ ਉਸ ਤੋਂ ਪਹਿਲਾਂ ਇਹ ਵੀ ਸਵਾਲ ਹੈ ਕਿ ਅੱਜ ਕੱਲ੍ਹ ਜਦੋਂ ਰਿਸ਼ਤੇ ਜੁੜਦੇ ਨੇ ਦੋ ਜਾਣਿਆਂ ਦੇ, ਤਾਂ ਪਹਿਲਾਂ ਹੀ ਕਿਸੇ ਨਾ ਕਿਸੇ ਨਾਲ ਉਹਨਾਂ ਦੇ ਅਫੇਅਰ ਹੁੰਦੇ ਨੇ, ਤਾਂ ਉਹ ਅਫੇਅਰ ਜਦੋਂ ਵਿਆਹੁਤਾ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਲਈ ਨੁਕਸਾਨ ਹੁੰਦੇ ਨੇ ਤਾਂ ਉਹ ਕਿਤੇ ਨਾ ਕਿਤੇ ਭਾਰੀ ਪੈ ਜਾਂਦੇ ਨੇ, ਕਿਉਂਕਿ ਜੇਕਰ ਪਹਿਲਾਂ ਹੀ ਉਹਨਾਂ ਦਾ ਅਫੇਅਰ ਹੁੰਦਾ ਹੈ ਤਾਂ ਉਸ ਤੋਂ ਬਾਅਦ ਵਿਆਹ ਹੁੰਦਾ ਹੈ ਤਾਂ ਪਹਿਲੇ ਨੂੰ ਛੱਡਣਾ ਨਹੀਂ ਚਾਹੁੰਦੀ ਹੁੰਦੀ, ਤਾਂ ਪਤੀ ਨੂੰ ਮੌਤ ਦੇ ਘਾਟ ਉਤਾਰਨ ਦੀਆਂ ਸਕੀਮਾਂ ਘੜਨੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਕੱਲ੍ਹ ਦੇ ਜਿਹੜੇ ਮਾਹੌਲ ਖਰਾਬ ਹੋ ਰਿਹਾ, ਉਹਦਾ ਸਭ ਤੋਂ ਵੱਡਾ ਕਾਰਨ ਹੈ ਸੋਸ਼ਲ ਮੀਡੀਆ।
ਹੂੰ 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 ਹੂੰ
ਸੋਸ਼ਲ ਮੀਡੀਆ ਦੇ ਉੱਪਰ ਜਦੋਂ ਆਪਾਂ ਦੇਖਦੇ ਹਾਂ ਕਿ ਹਸਬੈਂਡ ਵਾਈਫ ਇੱਕ ਦੂਜੇ ਦੇ ਨਾਲ, ਕੋਈ ਹਸਬੈਂਡ ਵਾਈਫ ਖੁਸ਼ ਹੈ, ਕੋਈ ਨਾ ਖੁਸ਼ ਹੈ, ਕੋਈ ਕਿਤੇ ਘੁੰਮਣ ਜਾ ਰਿਹਾ, ਉਹਨਾਂ ਨੂੰ ਦੇਖ ਕੇ ਆਪਣੀ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਇੱਕ ਦੂਸਰੇ ਤੋਂ।
ਹੂੰ ਹੂੰ ਜੀ ਜੀ ਹੂੰ ਹੂੰ
ਤਾਂ ਸਭ ਤੋਂ ਵੱਡਾ ਲੜਾਈ ਦਾ ਕਾਰਨ ਹੈਗਾ ਸੋਸ਼ਲ ਮੀਡੀਆ।
ਹੂੰ ਹੂੰ
ਦੂਸਰਾ ਕਾਰਨ ਇਹ ਹੈ ਕਿ ਅੱਜ ਕੱਲ੍ਹ ਬੱਚਿਆਂ ਦੇ ਐਕਸਟਰਾ ਯੂਜ਼ੇਜ ਆਫ ਮੋਬਾਈਲ ਕਰਕੇ ਐਕਸਟਰਾ ਮੈਰਿਟਲ ਰਿਲੇਸ਼ਨ ਹੋਣ ਲੱਗ ਗਏ ਹੈ। ਵਿਆਹ ਤੋਂ ਪਹਿਲਾਂ ਹੀ ਬੱਚਿਆਂ ਦੇ ਰਿਲੇਸ਼ਨ ਹੋਣ ਲੱਗ ਗਏ ਹੈ।
ਹੂੰ ਹੂੰ
Being a member of child welfare committee Moga, ਮੇਰੇ ਕੋਲ ਰੂਟੀਨ ਦੇ ਵਿੱਚ ਇਹੋ ਜਿਹੇ ਬੱਚਿਆਂ ਦੇ ਕੇਸ ਆਉਂਦੇ ਆ 14-15 ਸਾਲ ਦੇ, ਜਿੱਥੇ ਇਹ ਸਾਨੂੰ ਪਤਾ ਲੱਗਦਾ ਕਿ ਕੁੜੀਆਂ ਆਲਰੇਡੀ ਕਿਸੇ ਲੜਕੇ ਨਾਲ ਰਿਲੇਸ਼ਨ 'ਚ ਹੈ ਔਰ ਮਾਪਿਓ ਉੱਥੇ ਵਿਆਹ ਨਹੀਂ ਕਰਦੇ ਡਿਊ ਟੂ ਐਨੀ ਰੀਜ਼ਨ, ਜਿੱਥੇ ਫਿਰ ਉਹਨਾਂ ਦੇ ਜ਼ਬਰਦਸਤੀ ਵਿਆਹ ਹੋ ਜਾਂਦੇ ਆ 18 ਤੋਂ ਬਾਅਦ, ਤਾਂ ਉਹ ਪਿਛਲੇ ਪਿਆਰ ਨੂੰ ਨਹੀਂ ਭੁਲਾ ਸਕਦੀਆਂ, ਤਾਂ ਦੁਬਾਰਾ ਉਸੇ ਕੋਲ ਜਾਣਾ ਚਾਹੁੰਦੀਆਂ।
ਹੂੰ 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 ਹੂੰ
ਇਸ ਕਰਕੇ ਰਿਸ਼ਤਿਆਂ ਦੇ ਵਿੱਚ ਖਟਾਸ ਆ ਰਹੀ ਹੈ।
ਹੂੰ ਹੂੰ ਕੀ ਤੁਸੀਂ ਮੰਨਦੇ ਹੋ ਕਿ ਮਾਪਿਆਂ ਨੂੰ ਵੀ ਥੋੜਾ ਅੱਗੇ ਆਉਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਲਈ?
ਇਹ ਸਭ ਤੋਂ ਵੱਡਾ ਕਾਰਨ।
ਜਿੱਥੇ ਬੱਚੇ ਚਾਹੁੰਦੇ ਨੇ ਉੱਥੇ ਵਿਆਹ ਕਰ ਦੇਣਾ ਚਾਹੀਦਾ ਜੇਕਰ ਉਹਨਾਂ ਨੇ ਆਪਣੀ ਪਸੰਦ ਦੇਖ ਹੀ ਲਈ।
ਜੀ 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 ਬਿਲਕੁਲ। ਮੈਂ ਦੇਖੋ ਅੱਜ ਵੀ ਇੱਕ ਕੇਸ ਸੁਲਝਾ ਕੇ ਚੁੱਕੀ ਹਾਂ ਜਿਹਦੇ 'ਚ ਮੈਂ ਮਾਤਾ ਨੂੰ, ਕੁੜੀ ਦੀ ਨੂੰ ਤੇ ਨਾਨੀ ਨੂੰ ਇਹੀ ਸਮਝਾਇਆ ਕਿ ਜਿੱਥੇ ਬੱਚਾ ਕਹਿੰਦਾ ਹੈ ਤੁਸੀਂ ਉਹਦੀ ਇੱਛਾ ਦੇ ਅਨੁਸਾਰ ਉੱਥੇ ਉਹਦਾ ਵਿਆਹ ਕਰੋ।
ਹੂੰ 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 ਹੂੰ
18 ਸਾਲ ਦੀ ਉਮਰ ਬੱਚੇ ਦੀ ਹੋ ਜਾਂਦੀ ਹੈ, ਪਰ ਜੇ ਤੁਸੀਂ ਜ਼ਬਰਦਸਤੀ ਕਰੋਗੇ ਤੁਸੀਂ ਬੱਚਾ ਆਪਣੇ ਹੱਥੋਂ ਹਮੇਸ਼ਾ ਲਈ ਖੋ ਦੋਗੇ।
ਹੂੰ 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 ਹੂੰ
ਤਾਂ ਮਾਪਿਓ ਨੂੰ ਵੀ ਮੈਨੂੰ ਲੱਗਦਾ ਬੱਚਿਆਂ ਦੀ ਪਸੰਦ ਨੂੰ ਦੇਖ ਕੇ ਹਾਂ ਕਰ ਦੇਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਹੁਣ ਆਪਣਾ ਹੀ ਡਿਸੀਜਨ ਨੂੰ ਸਭ ਤੋਂ ਸਾਫ਼ ਤੇ ਵਧੀਆ ਡਿਸੀਜਨ ਮੰਨਦੇ ਆ। ਮਾਪਿਓ ਦੀ ਚੋਇਸ ਉਹਨਾਂ ਲਈ ਕੁਝ ਨਹੀਂ ਰਹਿ ਗਈ ਹੈ ਹੁਣ।
ਠੀਕ ਹੈ ਭਾਵਨਾ ਜੀ, ਤੁਸੀਂ ਆਪਣਾ ਰਾਏ ਦਿੱਤੀ ਹੈ, ਬਹੁਤ ਬਹੁਤ ਧੰਨਵਾਦ। ਅਗਲੇ ਕਾਲਰ ਵੀ ਫੋਨ ਲਾਈਨ ਤੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ ਜੀ? ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੁਕਤਸਰ ਜ਼ਿਲ੍ਹਾ, ਪਿੰਡ ਉੜਾਂਗ ਤੋਂ ਜੀ।
ਜੀ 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 ਸਰ, ਤੁਹਾਡੇ ਤੋਂ ਸਵਾਲ ਹੈ ਕਿ ਕਿਉਂ ਕਿਸੇ ਤੀਸਰੇ ਦੇ ਲਈ ਆਪਣਿਆਂ ਦੇ ਨਾਲ ਧੋਖਾ ਹੋ ਰਿਹਾ ਹੈ? ਤੀਸਰੇ ਬੰਦੇ ਦੇ ਲਈ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਪਤਨੀ ਦੇ ਵੱਲੋਂ, ਜਾਂ ਪਤੀ ਦੇ ਵੱਲੋਂ ਤੀਸਰੀ ਜਨਾਨੀ ਦੇ ਲਈ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਇਸ ਪਿੱਛੇ ਕਾਰਨ?
ਕਾਰਨ ਮੈਡਮ ਸਾਰਿਆਂ ਨਾਲੋਂ ਵੱਡਾ ਸੋਸ਼ਲ ਮੀਡੀਆ ਜੀ।
ਹੂੰ ਹੂੰ
ਹਾਂ, ਇਹ ਲੇਡੀਜ਼ ਨੂੰ ਜ਼ਿਆਦਾ ਆਜ਼ਾਦੀ ਹੋਣ ਕਰਕੇ ਮੇਰੇ ਆਪਦੇ ਘਰੇ ਮੀਆਂ ਬੀਬੀ ਸਾਡੀ ਬਣ ਨਹੀਂ ਰਹੀ। ਸਿਰਫ ਕਾਰਨ ਇਹੀ ਹੈ ਕਿ ਲੇਡੀਜ਼ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ ਹੈ, ਬੰਦੇ ਦੀ ਕਿਤੇ ਵੀ ਕੋਈ ਸੁਣਵਾਈ ਲੈਣੀ ਜੀ। ਮੈਂ ਹੁਣੇ ਮੇਰੇ ਘਰ ਦੀ ਵਜ੍ਹਾ ਨਾਲ ਮੈਂ 14-15 ਦਿਨ ਜੇਲ੍ਹ ਦੇ ਵਿੱਚ ਲਾ ਕੇ ਆਇਆ। ਉਹਨੇ ਮੇਰੇ 'ਤੇ ਬਹੁਤ ਵੱਡਾ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਸੀ।
ਹੂੰ ਹੂੰ
ਸਿਰਫ ਵਜ੍ਹਾ ਇਹੀ ਹੈ ਕਿ ਉਹਦੇ ਬਾਹਰ ਰਿਲੇਸ਼ਨ ਹੈ ਤੇ ਇਹਨੂੰ ਹਰੇਕ ਨੂੰ ਅਫਸਰਾਂ ਨੇ ਵੀ ਮੇਰੇ ਨਾਲ ਧੱਕਾ ਕੀਤਾ ਕਿ ਉਹ ਲੇਡੀ ਹੋਣ ਦੀ ਵਜ੍ਹਾ ਕਰਕੇ।
ਹੂੰ ਹੂੰ
ਹੁਣ ਕਸਰ ਕੋਈ ਨਹੀਂ ਮੈਡਮ, ਉਹਨੂੰ ਮਾਰ ਵੀ ਸਕਦੀ ਹੈ ਮੈਨੂੰ, ਇਹੋ ਜਿਹੇ ਹਾਲਾਤ ਬਣੇ ਪਏ। ਸਿਰਫ ਕਾਰਨ ਇਹ ਹੈ ਕਿ ਔਰਤ ਨੂੰ ਜ਼ਿਆਦਾ ਆਜ਼ਾਦੀ ਦਿੱਤੀ ਜਾਂਦੀ, ਬੰਦੇ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਜੀ।
ਠੀਕ ਹੈ ਸਰ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਤੇ ਜੇਕਰ ਗੱਲ ਕੀਤੀ ਜਾਵੇ ਅੱਜ ਦੇ ਇਸ ਮੁੱਦੇ ਦੇ ਸੰਬੰਧ ਵਿੱਚ, ਜਿੰਨੇ ਵੀ ਕਾਲਰ ਸਾਡੇ ਨਾਲ ਜੁੜੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਇਹਨਾਂ ਟੁੱਟਦੇ ਰਿਸ਼ਤਿਆਂ ਦੇ ਪਿੱਛੇ ਕਾਰਨ ਸੋਸ਼ਲ ਮੀਡੀਆ ਹੈ। ਸੋਸ਼ਲ ਮੀਡੀਆ ਉੱਤੇ ਜਦੋਂ ਇੱਕ ਜਣਾ ਖੁਸ਼ ਦੇਖਦਾ ਹੈ ਕਪਲ ਨੂੰ, ਦੂਸਰਾ ਕਪਲ ਉਦਾਸ ਹੁੰਦਾ ਹੈ, ਤਾਂ ਉਹਨਾਂ ਦੇ ਵਿੱਚ ਆਰਗੂਮੈਂਟਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਦੋਨਾਂ ਦੇ ਵਿੱਚ ਵਿਵਾਦ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਉਹਨਾਂ ਕੋਲ ਗੱਡੀ ਹੈ, ਸਾਡੇ ਕੋਲ ਨਹੀਂ ਹੈ, ਜਿਸ ਦੇ ਕਾਰਨ ਦੋਨਾਂ ਦੇ ਰਿਸ਼ਤਿਆਂ ਦੇ ਵਿੱਚ ਕੁੜੱਤਣ ਆਉਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਟੁੱਟਦੇ ਰਿਸ਼ਤਿਆਂ ਦੇ ਪਿੱਛੇ ਕਾਰਨ ਮੰਨਿਆ ਜਾਵੇ ਤਾਂ ਰਿਸ਼ਤਿਆਂ ਦੀ ਮਜ਼ਬੂਤ ਜੜ੍ਹ ਹੀ ਇੱਕ ਵਿਸ਼ਵਾਸ ਹੁੰਦਾ ਹੈ। ਜਦੋਂ ਵਿਸ਼ਵਾਸ ਟੁੱਟਣ ਲੱਗ ਜਾਂਦਾ ਹੈ ਤਾਂ ਉਦੋਂ ਰਿਸ਼ਤਿਆਂ ਦੀ ਨੀਂਹ ਕਮਜ਼ੋਰ ਹੋ ਜਾਂਦੀ ਹੈ। ਖਾਸ ਕਰਕੇ ਜਦੋਂ ਪਤੀ ਪਤਨੀ ਦਾ ਰਿਸ਼ਤਾ ਹੋਵੇ, ਉਹਨਾਂ ਦੇ ਵਿੱਚ ਜਦੋਂ ਬੋਲਾਂ ਦੀ ਮਿਠਾਸ ਖਤਮ ਹੋ ਜਾਂਦੀ ਹੈ, ਇੱਕ ਦੂਸਰੇ ਨੂੰ ਟੁੱਟ ਕੇ ਪੈ ਜਾਣਾ ਜਾਂ ਕਹਿ ਸਕਦੇ ਹਾਂ ਕਿ ਵਧੀਆ ਬੁਲਾਉਣਾ ਨਹੀਂ, ਹਾਲ ਚਾਲ ਨਹੀਂ ਪੁੱਛਣਾ, ਪਸੰਦੀਦਾ ਚੀਜ਼ਾਂ ਨਹੀਂ ਬਣਾ ਕੇ ਦੇਣੀਆਂ, ਇਹ ਕਿਤੇ ਨਾ ਕਿਤੇ ਟੁੱਟਦੇ ਰਿਸ਼ਤਿਆਂ ਦੇ ਕਾਰਨ ਸਾਹਮਣੇ ਆਉਣ ਲੱਗ ਜਾਂਦੇ ਨੇ ਕਿ ਜਦੋਂ ਰਿਸ਼ਤੇ ਖਰਾਬ ਹੋਣੇ ਹੁੰਦੇ ਨੇ ਤਾਂ ਇਹ ਚੀਜ਼ਾਂ ਕੁਝ ਕੁਝ ਸਾਹਮਣੇ ਆ ਜਾਂਦੀਆਂ ਨੇ। ਖਰੜ ਦੀ ਆਪਾਂ ਗੱਲ ਕਰ ਰਹੇ ਸੀਗੇ, ਜਿੱਥੇ ਕਿ ਖਰੜ ਦੇ ਵਿੱਚ ਇੱਕ ਪਤੀ ਦੇ ਵੱਲੋਂ ਪਤਨੀ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵਜ੍ਹਾ ਸਿਰਫ ਸ਼ਰਾਬ ਪੀਣ ਤੋਂ ਨਾ ਕਰਨਾ ਸੀਗਾ ਤੇ ਹੁਣ ਪਤੀ ਦੇ ਵੱਲੋਂ ਕਬੂਲਨਾਮਾ ਵੀ ਕਰ ਲਿਆ ਗਿਆ ਹੈ। ਇੱਕ ਹੋਰ ਕਾਲਰ ਵੀ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਮੈਂ ਮੋਗਾ ਜ਼ਿਲ੍ਹੇ ਤੋਂ ਬੋਲ ਰਿਹਾ, ਸੁਨੀਲ ਗਰਗ ਐਡਵੋਕੇਟ ਮੇਰਾ ਨਾਮ ਹੈ।
ਜੀ ਸੁਨੀਲ ਜੀ, ਅੱਜ ਕੱਲ੍ਹ ਦੇ ਟੁੱਟਦੇ ਰਿਸ਼ਤਿਆਂ ਪਿੱਛੇ ਕਾਰਨ ਤੁਸੀਂ ਕੀ ਮੰਨਦੇ ਹੋ? ਵਿਆਹ ਕਰਵਾ ਲਿਆ ਜਾਂਦਾ ਹੈ, ਪੈਸੇ ਨੂੰ ਦੇਖ ਕੇ ਬਾਅਦ ਵਿੱਚ ਉਸੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਤੇ ਜਿਹੜੀਆਂ ਕੁੜੀਆਂ ਨੇ ਘਰ ਦੇ ਵਿਆਹ ਦਿੰਦੇ ਨੇ ਪੈਸਾ ਦੇਖ ਕੇ, ਮੁੰਡਾ ਚੰਗਾ ਦੇਖ ਕੇ, ਪਰ ਉਸੇ ਕੁੜੀਆਂ ਨੂੰ ਦਾਜ ਦੇ ਲਈ ਬਾਅਦ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਦੇਖੋ, ਅੱਜ ਕੱਲ੍ਹ ਜਿਹੜਾ ਇਹ ਜ਼ਮਾਨਾ ਜਿਹੜਾ ਇੰਨਾ ਫਾਸਟ ਹੋ ਚੁੱਕਾ ਹੈ ਔਰ ਇੰਟਰਨੈਟ ਦਾ ਜ਼ਮਾਨਾ ਆ ਗਿਆ।
ਜੀ,
ਕੁੜੀਆਂ ਤੇ ਮੁੰਡੇ, ਮੈਂ ਇੱਕ ਦੀ ਨਹੀਂ ਗੱਲ ਕਰਦਾ, ਮੈਂ ਦੋਨਾਂ ਦੀ ਗੱਲ ਕਰਦਾ।
ਹੂੰ ਹੂੰ
ਇਹ ਆਪਣੇ ਜੀਵਨ ਦੇ ਵਿੱਚ ਇਹ ਸਾਰੇ ਕੁਝ ਨੂੰ ਦੇਖ ਕੇ ਇੱਕ ਜੀਵਨ ਨੂੰ ਫਿਲਮ ਦੀ ਤਰ੍ਹਾਂ ਬਣਾ ਲੈਂਦੇ ਨੇ ਮਨ ਦੇ ਵਿੱਚ, ਜਿਹਦੇ ਨਾਲ ਉਹਨਾਂ ਦੀ ਸੋਚ, ਉਹਨਾਂ ਦੀ ਕਲਪਨਾ ਬਹੁਤ ਵੱਧ ਜਾਂਦੀ ਹੈ।
ਹੂੰ ਹੂੰ
ਉਹ ਕਲਪਨਾ ਜਦੋਂ ਪੂਰੀ ਨਹੀਂ ਹੁੰਦੀ, ਫਿਰ ਉਹਨਾਂ ਦਾ ਲੜਾਈ ਝਗੜਾ ਹੁੰਦਾ। ਲੜਾਈ ਝਗੜੇ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਰਿਸ਼ਤਿਆਂ ਦਾ ਬਹੁਤ ਵੱਡਾ ਤਣਾਅ ਬਣ ਜਾਂਦਾ।
ਹੂੰ ਹੂੰ
ਅੱਜ ਕਿਸੇ ਕੋਲੇ ਟਾਈਮ ਹੀ ਹੈ ਨਹੀਂਗਾ।
ਹੂੰ ਹੂੰ
ਤੁਸੀਂ ਪਤੀ ਨੂੰ ਦੇਖੋ, ਉਹ ਆਪਣੀ ਮੋਬਾਈਲ ਤੇ ਲੱਗਾ ਹੋਇਆ, ਪਤਨੀ ਨੂੰ ਦੇਖੋ, ਆਪਣੀ ਮੋਬਾਈਲ ਤੇ ਲੱਗੀ ਹੋਈ ਹੈ।
ਹੂੰ ਹੂੰ
ਦੋਨਾਂ ਦੇ ਮੋਬਾਈਲ ਦੇ ਰਿਸ਼ਤੇ ਜਿਹੜੇ ਆ ਨਵੇਂ ਨਵੇਂ ਬਣ ਜਾਂਦੇ ਆ, ਕਦੇ ਫੇਸਬੁੱਕ ਤੇ ਬਣ ਜਾਂਦੇ ਆ, ਕਦੇ ਹੋਰ ਬਣ ਜਾਂਦੇ ਆ। ਅਲਿਊਰਮੈਂਟ ਵਿੱਚ ਫਸ ਕੇ ਉਹ ਇੱਕ ਦੂਜੇ ਤੋਂ ਐਕਸਪੈਕਟੇਸ਼ਨ ਇੰਨੀ ਜ਼ਿਆਦਾ ਵਧਾ ਲੈਂਦੇ ਆ ਕਿ ਉਹ ਬਾਅਦ 'ਚ ਜਿਹੜੇ ਉਹਨਾਂ ਦੇ ਰਿਸ਼ਤੇ ਸਕਸੈਸ ਨਹੀਂ ਹੁੰਦੇ।
ਹੂੰ ਠੀਕ ਹੈ ਸੁਨੀਲ ਜੀ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਅਗਲੇ ਕਾਲਰ ਵੀ ਫੋਨ ਲਾਈਨ ਤੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਮੈਡਮ, ਮੇਰਾ ਨਾਮ ਗੁਰਲਾਲ ਸਿੰਘ ਹੈ, ਪਿੰਡ ਮੇਰਾ ਹਾਕੂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਾਦਲ ਪਿੰਡ, ਪਿੰਡ ਦੇ ਲਾਗੇ ਪਿੰਡ ਹੈ ਜੀ।
ਜੀ ਜੀ ਗੁਰਲਾਲ ਜੀ, ਅੱਜ ਦਾ ਮੁੱਦਾ ਪਤੀ ਪਤਨੀ ਦੇ ਰਿਸ਼ਤਿਆਂ ਨੂੰ ਲੈ ਕੇ ਹੈ। ਬਹੁਤ ਸਾਰੀਆਂ ਘਟਨਾਵਾਂ ਇਸ ਤਰ੍ਹਾਂ ਦੀਆਂ ਸਾਹਮਣੇ ਆਉਂਦੀਆਂ ਨੇ, ਇਹ ਟੁੱਟਦੇ ਰਿਸ਼ਤਿਆਂ ਨੂੰ ਬਚਾਇਆ ਕਿਵੇਂ ਜਾਵੇ?
ਬਚਾਉਣ ਦਾ ਮੈਡਮ ਇਹੀ ਤਰੀਕਾ ਹੋ ਸਕਦਾ ਕਿ ਜਿਹੜਾ ਆਪਾਂ ਸੁਬਾਹ ਸ਼ਾਮ ਪਰਮਾਤਮਾ ਦਾ ਨਾਮ ਲੈਣਾ ਭੁੱਲ ਗਏ ਹਾਂ।
ਹੂੰ ਹੂੰ
ਮੇਨ ਮੁੱਦਾ ਤਾਂ ਮੈਨੂੰ ਇਹੀ ਲੱਗਦਾ ਕਿ ਆਪਾਂ ਇੱਕ ਦੂਸਰੀ ਗੱਲ ਇਹ ਹੈ ਵੀ ਇੱਕ ਦੂਜੇ ਨੂੰ ਆਪਾਂ ਇਹ ਨਹੀਂ ਸਮਝਦੇ ਗੇ ਵੀ ਇਸ ਨੇ ਕਮਾਇਆ ਜਾਂ ਨਹੀਂ ਕਮਾਇਆ, ਪਤੀ ਚੰਗਾ ਜਾਂ ਪਤਨੀ ਚੰਗੀ ਹੈ, ਉਹ ਚੀਜ਼ ਲੋਕਾਂ ਦੇ ਵਿੱਚ ਹੈ ਨਹੀਂ।
ਹੂੰ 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 ਹੂੰ
ਤੇ ਇਸ ਚੀਜ਼ ਦਾ ਵੀ ਬਹੁਤ ਵੱਡਾ ਰੌਲਾ। ਮੇਰੇ ਪਿੰਡ ਦੇ ਇੱਕ ਮੁੰਡੇ ਦਾ ਹੈਗਾ ਰੌਲਾ, ਉਹ ਕਹਿੰਦਾ ਵੀ
ਹੂੰ ਹੂੰ
12-15 ਸਾਲ ਹੋ ਗਏ ਉਹਨੂੰ ਵਿਆਹੇ ਨੂੰ ਜੀ।
ਜੀ ਜੀ।
ਉਹਨਾਂ ਨੇ ਮਤਲਬ ਉਹਨਾਂ ਦੇ ਦੋ ਬੱਚੇ ਆ, ਵਧੀਆ ਉਹਨਾਂ ਦਾ ਪਰਿਵਾਰ ਚੱਲਦਾ ਸੀ।
ਹੂੰ ਹੂੰ ਜੀ।
ਤੇ ਉਹਨਾਂ ਨੇ ਜਿਹੜੀ ਉਹਦੀ ਘਰਦੀ ਸੀ ਉਹ ਵੀ ਬਹੁਤ ਵਧੀਆ ਮੰਨ ਲਓ ਵੀ ਔਰਤ ਸੀਗੀ।
ਹੂੰ ਹੂੰ
ਆਹ ਕੁਛ ਮਹੀਨੇ ਹੋਏ ਆ, ਫੋਨ ਦਾ ਕਰਕੇ ਹੀ, ਸੋਸ਼ਲ ਮੀਡੀਆ ਦਾ ਕਰਕੇ ਹੀ ਉਸਨੇ ਕਿਸੇ ਹੋਰ ਮੁੰਡੇ ਨਾਲ ਰਿਲੇਸ਼ਨ ਬਣਾ ਕੇ ਤੇ ਉਹ ਨਿਕਲ ਗਈ।
ਹੂੰ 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 ਹੂੰ
ਉਹਨੂੰ ਕੁੱਟਮਾਰ ਕਰਕੇ ਲੈ ਕੇ ਆਂਦੀ ਪਿੰਡ, ਉਹ ਦੂਜੀ ਵਾਰ ਫੇਰ ਉਹਦੇ ਮੁੰਡੇ ਦੇ ਸੱਟ ਵੱਜ ਗਈ।
ਹੂੰ ਹੂੰ ਹੂੰ
ਉਹ ਮੁੰਡੇ ਨਾਲ ਲੜ ਕੇ, ਆਪਦੀ ਮਾਂ ਨਾਲ ਲੜ ਕੇ, ਆਪਦੀ ਸੱਸ ਨਾਲ ਲੜ ਕੇ, ਸਾਰਿਆਂ ਨਾਲ ਲੜ ਕੇ ਹੀ ਉਹ ਦੁਬਾਰਾ ਫੇਰ ਨਿਕਲ ਗਈ।
ਹੂੰ ਹੂੰ ਕਿ
ਤਾਂ ਮੇਰੇ ਹਿਸਾਬ ਨਾਲ ਤਾਂ ਮੇਨ ਮੁੱਦਾ ਇਹੀ ਹੈ ਮੈਡਮ ਵੀ ਆਪਾਂ ਜਿਹੜਾ ਪਰਮਾਤਮਾ ਨੂੰ ਭੁੱਲ ਗਏ ਹਾਂ, ਇਹੀ ਹੈ ਜੀ।
ਹੂੰ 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 ਠੀਕ ਹੈ, ਤੁਸੀਂ ਆਪਣੀ ਸਰ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਤਾਂ ਟੁੱਟਦੇ ਰਿਸ਼ਤਿਆਂ ਨੂੰ ਲੈ ਕੇ ਅੱਜ ਦਾ ਮੁੱਦਾ ਰੱਖਿਆ ਗਿਆ, ਤਾਂ ਇਸ ਨੂੰ ਲੈ ਕੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਸਕਦੇ ਹੋ। ਜੇਕਰ ਅੱਜ ਦੇ ਮੁੱਦੇ ਦੀ ਗੱਲ ਕੀਤੀ ਜਾਵੇ, ਜ਼ਿਆਦਾਤਰ ਲੋਕਾਂ ਨੇ ਇਸ ਪਿੱਛੇ ਕਾਰਨ ਸੋਸ਼ਲ ਮੀਡੀਆ ਦੱਸਿਆ ਹੈ। ਕਾਰਨ ਇਸ ਦੇ ਪਿੱਛੇ ਤੀਸਰਾ ਬੰਦਾ ਵੀ ਦੱਸਿਆ ਹੈ ਕਿ ਜਿਹੜਾ ਦੋ ਰਿਸ਼ਤੇ ਨੂੰ ਖਤਮ ਕਰਦਾ ਹੈ। ਇੱਕ ਤੀਸਰਾ ਬੰਦਾ ਜਿਹੜਾ ਕਿ ਕਿਸੇ ਦੇ ਰਿਸ਼ਤੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਵੀ ਸੋਚ ਵਿਚਾਰ ਲੈਣਾ ਚਾਹੀਦਾ ਹੈ ਕਿ ਦੋ ਜਣਿਆਂ ਦਾ ਰਿਸ਼ਤਾ ਟੁੱਟ ਗਿਆ, ਤਿੰਨ ਜ਼ਿੰਦਗੀਆਂ ਖਰਾਬ ਕਰਨ ਨਾਲੋਂ ਚੰਗਾ ਇੱਕ ਜਣਾ ਪਾਸੇ ਹੋ ਜਾਵੇ। ਪਰ ਅਜਿਹਾ ਅੱਜਕੱਲ੍ਹ ਕਿਸੇ ਵੱਲੋਂ ਨਹੀਂ ਸੋਚਿਆ ਜਾਂਦਾ, ਤਾਂ ਮਾਰੋ ਮਾਰੀ ਦੀ ਘਟਨਾਵਾਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਇਹ ਟੁੱਟਦੇ ਰਿਸ਼ਤਿਆਂ ਨੂੰ ਬਚਾਉਣ ਦਾ ਸਿਰਫ ਇੱਕੋ ਇੱਕ ਰਸਤਾ ਹੈ, ਸੋਸ਼ਲ ਮੀਡੀਆ ਤੋਂ ਥੋੜ੍ਹੀ ਜਿਹੀ ਦੂਰੀ, ਪਰਮਾਤਮਾ ਦਾ ਨਾਮ ਜਪਿਆ ਜਾਵੇ ਤੇ ਨਾਲ ਹੀ ਇੱਕ ਦੂਸਰੇ ਦੇ ਲਈ ਟਾਈਮ ਕੱਢਿਆ ਜਾਵੇ, ਤਾਂ ਰਿਸ਼ਤਿਆਂ ਨੂੰ ਬਚਾਇਆ ਜਾ ਸਕਦਾ ਹੈ। ਅੱਜ ਦਾ ਮੁੱਦਾ ਤੁਹਾਨੂੰ ਕਿੱਦਾਂ ਦਾ ਲੱਗਾ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਇਸ ਮੁੱਦੇ ਨੂੰ ਲੈ ਕੇ ਤੁਹਾਡੀ ਸਭ ਦੀ ਕੀ ਰਾਏ ਹੈ ਉਹ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਤੇ